ਆ ਜੇ ਪ੍ਰਭ ਵੀਰ ਨੂੰ ਜਿਹੜਾ ਮੋਟਰਸਾਈਕਲ ਜਿਹੜਾ ਵਿਨ ਕੀਤਾ ਸੀ।
ਇਹ ਨਾ ਆਪਣੇ ਸ਼ੁਰੂ ਤੋਂ ਮਤਲਬ ਕਿ ਕੋਈ ਤੀਜੀ ਚੌਥੀ ਪੀੜ੍ਹੀ ਸਾਡੀ, ਸੋਲਾਂ ਸਤਾਰਾਂ ਸਾਲ ਦੀ ਉਮਰ ਹੋਣੀ ਜੇ, ਤੇ ਉਦੋਂ ਮੁਕਾਬਲੇ ਕਰਨੇ ਸਟਾਰਟ ਕਰਤੇ ਸੀ, ਨਿਆਣੇ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਹੁਣ ਆ ਤਿੰਨ ਕੁ ਸਾਲ ਹੋ ਚੱਲੇ ਸੀ, ਉਹ ਬੰਦਿਆਂ ਨੂੰ ਆਵਾਜ਼ਾਂ ਕਰਾਈ ਦੀਆਂ ਵੀ ਆਓ ਸਾਡੇ ਨਾਲ ਕਰੋ।
ਅੱਛਾ ਜੀ,
ਹੁਣ ਇਹੋ ਜਿਹੇ ਬੰਦੇ ਵੀ ਹੈਗੇ, ਕਈ ਕਾਪੀਆਂ ਤੇ ਲਿਖ ਲੈਂਦੇ ਆ ਵੀ ਇਹ ਫਲਾਣਾ ਬੰਦਾ ਜਿੱਤ ਲਿਆ ਵਾ, ਤੇ ਇਹਦੇ ਨਾਲ ਹੁਣ ਗਾਂਹ ਸ਼ੌਂਕ ਨਹੀਂ ਕਰਨੇ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। Jagmohan pigeon club channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਆ। ਤੇ ਇਹ ਜਿਹੜੀ ਛੱਤ ਆ ਪ੍ਰਭ ਵੀਰ ਕੋਟ ਖਾਲਸਾ ਤੋਂ, ਤੇ ਇਹਨਾਂ ਕੋਲ ਖਲੀਫੇ ਦੀ ਪੱਗ ਆ, ਠੀਕ ਹੈ ਜੀ। ਤੇ ਇਹਨਾਂ ਨੇ ਵਿਸਾਖ ਦੇ ਵਿੱਚ ਦੋ ਟੂਰਨਾਮੈਂਟ ਖੇਡੇ ਸੀ ਤੇ ਦੋਨਾਂ ਦੇ ਵਿੱਚ ਇਹਨਾਂ ਦੀ ਪਰਫੋਰਮੈਂਸ ਜਿਹੜੀ ਆ ਬਹੁਤ ਵਧੀਆ ਆਈ। ਤੇ ਮਤਲਬ ਕਿ ਇੱਕ ਇਹਨਾਂ ਨੇ ਚਾਰ ਤਰੀਕ ਨੂੰ ਟੂਰਨਾਮੈਂਟ ਖੇਡਿਆ ਸੀ ਤੇ ਇੱਕ ਇਹਨਾਂ ਨੇ ਗਿਆਰਾਂ ਤਰੀਕ ਨੂੰ ਟੂਰਨਾਮੈਂਟ ਖੇਡਿਆ ਸੀ। ਇਹ ਟੂਰਨਾਮੈਂਟ ਦੇ ਵਿੱਚ ਇਹਨਾਂ ਨੇ ਹੋਰ ਵੀ ਟੂਰਨਾਮੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਉਹਦੇ ਵਿੱਚ ਵੀ ਇਹਨਾਂ ਦੇ ਜਿਹੜੇ ਪ੍ਰਾਈਜ਼ ਆਏ ਆ, ਹਿੱਟ ਕਬੂਤਰਾਂ ਦੇ ਵੀ ਆਏ, ਹਿੱਟ ਬੱਚੇ ਦੇ ਵੀ ਆਏ ਆ, ਠੀਕ ਹੈ ਜੀ। ਤੇ ਸਾਰੀ ਗੱਲਬਾਤ ਜਿਹੜੀ ਆਪਾਂ ਪ੍ਰਭ ਵੀਰ ਨਾਲ ਕਰਨਾ ਕਰਾਂਗੇ ਤੇ ਨਾਲ ਕਬੂਤਰ ਜਿਹੜੇ ਉਹਨਾਂ ਦੇ ਤੁਹਾਨੂੰ ਦਿਖਾਵਾਂਗੇ। ਤੇ ਇਹ ਛੱਤ ਤੇ ਆਉਣ ਦਾ ਮਕਸਦ ਇਹ ਵੀ ਇਸ ਵੀਰ ਨੇ ਜਿਹੜਾ ਸ਼ਾਮਾਂ ਨੂੰ ਕਬੂਤਰ, ਤਿੰਨ ਕਬੂਤਰ ਪੰਜ ਵਜੇ ਤੋਂ ਬਾਅਦ ਬਿਠਾਏ ਆ ਕਬੂਤਰ, ਠੀਕ ਹੈ ਜੀ। ਸਾਢੇ ਪੰਜ ਪੌਣੇ ਛੇ ਦੀਆਂ ਪਰਵਾਜ਼ਾਂ ਜਿਹੜੀ ਆ ਛੱਤ ਤੇ ਜਿਹੜੀ ਆ ਕਬੂਤਰਾਂ ਦੀਆਂ ਗਈਆਂ ਆ। ਤੇ ਇਸ ਵੀਰ ਨੇ ਜਿਹੜਾ ਮੋਟਰਸਾਈਕਲ ਵਿਨ ਕੀਤਾ ਆ, ਠੀਕ ਹੈ ਜੀ, ਤੇ ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ। ਤੇ ਇਹਦੇ ਤੁਹਾਨੂੰ ਕਬੂਤਰ ਜਿਹੜੇ ਤੁਹਾਨੂੰ ਸਾਰੇ ਦਿਖਾਵਾਂਗੇ ਵੀ ਕਿਹੜੇ ਕਬੂਤਰਾਂ ਨਾਲ ਇਹ ਜਿਹੜਾ ਮੋਟਰਸਾਈਕਲ ਜਿਹੜਾ ਵਿਨ ਕੀਤਾ ਹੈ। ਤੇ ਆਓ ਚੱਲਦੇ ਹਾਂ ਆਪਾਂ ਪ੍ਰਭ ਵੀਰ ਨਾਲ ਕਰਦੇ ਹਾਂ ਗੱਲਬਾਤ, ਤੇ ਜਿਹੜੇ ਦੋਸਤ ਸੱਜਣ ਆਏ ਉਹਨਾਂ ਦਾ ਤੁਹਾਨੂੰ ਇੰਟਰੋਡਕਸ਼ਨ ਕਰਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਸਾਰੀ। ਤੇ ਫਿਰ ਨਾਲ ਦੇ ਨਾਲ ਜੁੜੇ ਰਹੋ ਵੀਡੀਓ ਦੇ ਵਿੱਚ ਤੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਤੇ ਐਂਡ ਦੇ ਵਿੱਚ ਤੁਹਾਨੂੰ ਲਾਗੇ ਸਾਰੇ ਏਰੀਏ ਦਾ ਵੀ ਵਿਜ਼ਿਟ ਕਰਵਾਵਾਂਗੇ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਭ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਵਧੀਆ ਭਾਜੀ, ਸਭ ਠੀਕ ਠਾਕ।
ਚਲੋ ਸ਼ੁਕਰ ਆ, ਵਧੀਆ ਹੀ ਚਾਹੀਦਾ ਭਾਜੀ। ਤੇ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਟੂਰਨਾਮੈਂਟ ਵਿਨ ਕੀਤੇ ਨੇ, ਠੀਕ ਹੈ ਜੀ। ਤੇ ਮੇਰੇ ਯਾਨੀ ਕਿ Jagmohan pigeon club channel ਵੱਲੋਂ ਤੁਹਾਡਾ ਬਹੁਤ ਬਹੁਤ ਮਤਲਬ ਕਿ ਤੁਹਾਨੂੰ ਐਪਰੀਸ਼ੀਏਟ ਆ ਤੇ ਬਹੁਤ ਬਹੁਤ ਮੁਬਾਰਕਾਂ ਹੈ ਤੇ ਤੁਹਾਡੀ ਸਾਰੀ ਟੀਮ ਨੂੰ ਜੀ ਤੇ ਤੁਹਾਡੀ ਸਾਰੀ ਪਾਰਟੀ ਨੂੰ, ਉਸਤਾਦ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਭਾਜੀ ਬਹੁਤ ਬਹੁਤ ਮੁਬਾਰਕਾਂ ਜੀ।
ਬਿਲਕੁਲ ਜੀ, ਭਰਾਵਾਂ ਦੇ ਨਾਲ ਹੀ ਹੁੰਦੇ ਜੀ। ਤੇ ਪ੍ਰਭ ਜੀ, ਪਹਿਲਾਂ ਤਾਂ ਇੱਕ ਗੱਲ ਕਰਾਂਗੇ ਆਪਾਂ, ਜਿਹੜੇ ਦੋਸਤ ਵੀਰ ਸੱਜਣ ਬੈਠੇ ਆ ਨਾ, ਇਹਨਾਂ ਦਾ ਆਪਾਂ ਕਰਾਈਏ ਇੰਟਰੋਡਕਸ਼ਨ, ਠੀਕ ਹੈ ਜੀ।
ਹਾਂਜੀ, ਠੀਕ ਹੈ ਭਾਜੀ।
ਤੇ ਡਿਟੇਲ 'ਚ ਦੱਸਣਾ ਵੀ ਕਿਹੜੇ ਕਿਹੜੇ ਦੋਸਤ ਸੱਜਣ ਜਿਹੜੇ ਆਏ ਆ ਨਾਲ, ਠੀਕ ਹੈ ਜੀ।
ਇਹ ਭਾਜੀ ਆਪਣੇ ਮਨਿੰਦਰ ਵੀਰ ਜੀ ਕੋਟ ਖਾਲਸਾ ਤੋਂ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ,
ਇਹ ਆਪਣੇ ਬੋਬੀ ਉਸਤਾਦ ਹੁਣੀ ਸੱਪਾਂ ਵਾਲੇ, ਉਹਨਾਂ ਦਾ ਸ਼ਾਗਿਰਦ ਆ, ਤੇ ਉੱਦਾਂ ਹੀ ਮੇਰੀ ਰਿਸ਼ਤੇਦਾਰੀ ਇਹਨਾਂ ਨਾਲ, ਤੇ ਇਹਨਾਂ ਦਾ ਆਪਾਂ ਨੂੰ ਮਤਲਬ ਕਿ ਇਹਦੀ ਤੇ ਆਪਣੀ ਗੱਲ ਇੱਕੋ ਹੀ ਹੁੰਦੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੋਈ ਵੀ ਮਤਲਬ ਕਿ ਕੋਈ ਚੀਜ਼ ਕਰਨਾ ਵਾ, ਹਾਂਜੀ, ਜੋ ਆਪਣੀ ਗੇਮ ਹੈ ਸਾਰੀ ਇਹਨੂੰ ਵੀ ਪਤਾ ਵਾ ਤੇ ਆਪਾਂ ਨੂੰ ਵੀ ਪਤਾ, ਮਤਲਬ ਕਿ ਆਪਾਂ ਦੱਸ ਦਈਦੀ ਸਾਰੀ, ਇਹਦੇ ਨਾਲ ਸ਼ੇਅਰ ਕਰੀਦੀ ਜੀ।
ਕੋਈ ਲੁਕਾ ਨਹੀਂ ਜੀ, ਸਾਰਾ ਜੋ ਵੀ ਚੱਲਦੀ ਤੁਹਾਡੀ ਆਪ। ਠੀਕ ਹੈ ਜੀ, ਭਰਾਵਾਂ ਵਾਲਾ ਪਿਆਰ ਹੈ।
ਹਾਂਜੀ, ਇਹਦੇ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਧਰ?
ਇੱਧਰ ਇਹ ਮੁੰਡਾ ਸ਼ਾਗਿਰਦ ਜੇ ਭਾਜੀ, ਅੱਜ ਸ਼ਾਗਿਰਦ ਹੀ ਪੈਣਾ ਇਹਨੇ ਆਪਣਾ।
ਠੀਕ ਹੈ ਜੀ।
ਤੇ ਉੱਦਾਂ ਇਹ ਆ ਵੀ ਇਹ ਇਹ ਨਿਤਿਸ਼ ਜੇ ਤੇ ਆਪਣਾ ਗੁਰੂ ਨਾਨਕਪੁਰੇ ਰੱਖੇ ਇਹਨੇ।
ਇਹਦਾ ਨਾਂ ਨਿਤਿਸ਼ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਆਪਣੇ ਤੋਂ ਸ਼ੁਰੂ ਤੋਂ ਆਪਣੇ ਨਾਲ ਹੀ ਆ ਵੀ, ਇਹ ਵੀ ਭਰਾ ਹੀ ਆਪਣਾ।
ਅੱਛਾ ਜੀ।
ਇਹ ਜਿੱਥੇ ਮਤਲਬ ਕਿ ਜਿੰਨੀਆਂ ਮੁਲਸਮੀਆਂ ਮਲਸਮੀਆਂ ਸਾਰਾ ਇਹਨੇ ਸਿਸਟਮ ਕਰਨਾ ਜੋ ਵੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਐਤਕੀ ਜ਼ਿੰਮੇਵਾਰੀ ਇਹਦੀ, ਐਤਕੀ ਇਹ ਹੁਣ ਛੱਤ ਇਹਨੇ ਕੀਤੀ ਆਪਣੀ ਓਪਨ।
ਤਿਆਰ ਕੀਤੀ ਇਹਨੇ।
ਹਾਂਜੀ, ਤੇ ਐਤਕੀ ਖੇਡੇਗਾ ਇੱਕ ਦੋ ਕੱਪਾਂ 'ਚ।
ਠੀਕ ਹੈ ਜੀ।
ਹਾਂਜੀ।
ਐਤਕੀ ਅੱਸੂ ਦੇ ਵਿੱਚ ਆਇਆ ਤਿਆਰੀ ਨਿਤਿਸ਼ ਭਾਈ?
ਹਾਂਜੀ ਭਾਜੀ, ਤਿਆਰੀ ਹੈ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ, ਚਲੋ ਕਿਰਪਾ ਹੀ ਚਾਹੀਦੀ ਆ। ਤੇ ਇਹ ਆਪਣੇ ਅੱਜ ਸ਼ਾਗਿਰਦ ਹੋਣਗੇ ਨਿਤਿਸ਼ ਵੀਰ ਜੀ। ਅੱਜ ਤਿੰਨ ਮੁੰਡਿਆਂ ਨੇ ਸ਼ਾਗਿਰਦ ਹੋਣਾ ਆ, ਠੀਕ ਹੈ ਜੀ। ਇੱਕ ਲਵ ਵੀਰ ਆ ਤੇ ਇੱਕ ਮੁੰਡਾ ਜਿਹੜਾ ਗਗਨ ਆ, ਠੀਕ ਹੈ ਜੀ। ਤੇ ਉਹਦੀ ਵੀ ਵੀਡੀਓ ਆਪਾਂ ਨਾਲ ਜਿਹੜੀ ਨਾ ਅਟੈਚ ਕਰ ਦਾਂਗੇ, ਠੀਕ ਹੈ ਜੀ। ਤੇ ਇੱਧਰ ਜਿਹੜਾ ਬੈਠੇ ਨੇ, ਇਹਨਾਂ ਦਾ ਵੀ ਇੰਟਰੋਡਕਸ਼ਨ ਕਰਨਾ।
ਇਹ ਭਾਜੀ ਆਪਣਾ ਗੋਪੀ ਜੀ, ਛੋਟਾ ਭਰਾ ਮੇਰਾ, ਬ੍ਰਦਰ ਹੈ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਵੀ ਮਤਲਬ ਕਿ ਬੜਾ ਰੋਲ ਹੈ ਕਿ ਛੱਤ ਤੇ, ਮਤਲਬ ਕਿ ਕਬੂਤਰਬਾਜੀ ਤਾਂ ਨਹੀਂ, ਉਸ ਤਰ੍ਹਾਂ ਮਤਲਬ ਕਿ ਜਿੱਦਾਂ ਆਪਾਂ ਕਹੀਏ ਵੀ ਨਾਲ ਜਿਹੜੀ ਉਹ ਹੈਲਪ ਇਹਨੇ ਕਰਨੀ, ਇਹਨੂੰ ਸਮਝ ਨਹੀਂ ਹੈਗੀ ਕਬੂਤਰਬਾਜੀ ਦੀ।
ਇਹ ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ ਇਹ ਆ ਵੀ ਜਿਸ ਤਰ੍ਹਾਂ ਪਾਣੀ ਪੂਣੀ ਨੂੰ ਕਹਿ ਦਈਦਾ ਵੀ ਪਾ ਦੇ ਜਾਂ ਡਾਰ ਡੂਰ ਕਿਤੇ ਵੇਖ ਲਾ।
ਡਾਰਾਂ ਦੇ ਜੇ ਬਿਠਾ ਲਿਆ ਕਬੂਤਰ ਨੂੰ, ਠੀਕ ਹੈ ਜੀ।
ਹਾਂਜੀ, ਬਸ ਇਹਨਾਂ ਹੀ ਇਹਦੇ ਇਹ ਕੰਮ ਹੈ, ਮਤਲਬ ਕਿ ਇਹਨੇ ਵੀ ਆ ਕੇ ਕੋਈ ਬਹਿ ਗਿਆ, ਇਹਨੇ ਫੋਟੋ ਪਾ ਦੇਣੀ ਆ ਵੀ ਇੱਦਾਂ ਦਾ ਕਬੂਤਰ ਬੈਠਾ ਜੀ।
ਠੀਕ ਹੈ ਜੀ।
ਤੇ ਫਿਰ ਅਸੀਂ ਆਪਣਾ ਦੁਕਾਨ ਤੋਂ ਟਾਈਮ ਕੱਢ ਕੇ ਆ ਜਾਈਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਜੋ ਡਿਟੇਲ ਹੁੰਦੀ ਹੈ ਸਾਰੀ ਛੱਤ ਦਾ, ਮਤਲਬ ਕਿ ਸਾਂਭ ਸੰਭਾਲ ਵੀ ਕਰਦਾ, ਦਾਣਾ ਪਾਣੀ ਵੀ ਇਹੋ ਪਾਉਂਦਾ, ਠੀਕ ਹੈ।
ਹਾਂਜੀ, ਇਹਨੇ ਉਹਨਾਂ ਦਾ ਸੀਜ਼ਨ ਦੇ ਸੀਜ਼ਨ ਬਸ, ਅੱਗੋਂ ਪਿੱਛੇ ਉਹਦੀ ਕਬੂਤਰਬਾਜੀ ਨਹੀਂ ਹੈਗੀ।
ਠੀਕ ਹੈ। ਫਿਰ ਸੀਜ਼ਨ ਦੇ ਵਿੱਚ ਇਹ ਹੁੰਦਾ ਨਾ, ਫਿਰ ਬਾਜ਼ੀਆਂ ਬੂਜੀਆਂ ਹੁੰਦੀਆਂ, ਫਿਰ ਬਾਅਦ ਵਿੱਚ ਇਹ ਹੁੰਦੇ ਟੂਰਨਾਮੈਂਟ ਹੁੰਦੇ, ਫਿਰ ਤਾਂ ਚਲੋ ਬਣਦਾ ਹੀ ਆ ਜੀ।
ਹਾਂਜੀ। ਹਾਂਜੀ।
ਤੇ ਇੱਧਰ ਆਪਣਾ ਨਾਲ ਜਿਹੜੇ ਬੈਠੇ ਨੇ?
ਇਹ ਵੀ ਆਪਣਾ ਮੁੰਡਾ ਸ਼ਾਗਿਰਦ ਜੇ ਨੋਨੀ।
ਠੀਕ ਹੈ ਜੀ।
ਹਾਂਜੀ।
ਇਹ ਜੇ ਨੋਨੀ ਵੀਰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਇਹਨੇ ਪਿਛਲੇ ਅੱਸੂ 'ਚ ਲਾਗੇ ਰੱਖੇ ਸੀ ਤੇ ਉਦੋਂ ਇਹਦਾ ਤੀਸਰਾ ਪ੍ਰਾਈਜ਼ ਆਇਆ ਸੀ।
ਅੱਛਾ ਜੀ। ਠੀਕ ਹੈ ਜੀ।
ਤੇ ਐਤਕੀ ਇਹਨੇ ਦੋ ਘਰਾਂ ਨਾਲ ਮੁਕਾਬਲੇ ਕੀਤੇ ਤੇ ਇੱਕ ਘਰ ਕੋ ਤੇ ਮਤਲਬ ਕਿ ਇਹਨੇ ਵਿਨ ਕੀਤੇ ਦੋ ਐਤਵਾਰ, ਘੰਟਿਆਂ ਵਾਲੀ ਤੇ ਲਾਸਟ ਵਾਲੀ।
ਅੱਛਾ ਜੀ। ਠੀਕ ਹੈ ਜੀ।
ਇੱਕ ਘਰ ਨਾਲ ਬਰਾਬਰ ਹੋ ਗਈ ਤੇ ਇੱਕ ਘਰ ਨਾਲ ਇਹਦੀ ਹਰੀ, ਇਹਦੀ ਆਪ ਦੀ ਗਲਤੀ ਤੋਂ ਹੀ।
ਠੀਕ ਹੈ। ਅੱਛਾ ਜੀ।
ਇਹਨੇ ਮੁਲਸਮ ਲਾ ਤੇ ਚਾਰ ਵਜੇ ਤੇ ਇਹਦਾ ਚਾਰ ਵੱਜ ਕੇ ਪਚਵੰਜਾ ਮਿੰਟ ਤੇ ਕਬੂਤਰ ਬੈਠਾ ਸੀ ਇਹਦਾ।
ਅੱਛਾ ਜੀ। ਕਿਆ ਬਾਤ ਹੈ ਜੀ।
ਤੇ ਉੱਦਣ ਇਹਦੀ ਹੇਠਾਂ ਵੀ ਆਏ ਨੇ।
ਤੇ ਬਾਕੀ ਇਹ ਬੈਡ ਲੱਕ ਇਹ ਰਹੀ ਵੀ ਮੁਨਸਫ ਲਾ ਤੇ ਵੀ ਮੇਰਾ ਕਬੂਤਰ ਇਹਨੂੰ ਹੋਣਾ ਵੀ ਮੇਰਾ ਕਬੂਤਰ ਕਿੱਥੇ ਆਉਣਾ ਆ।
ਹਾਂਜੀ, ਇਹਨੂੰ ਅਸੀਂ ਕਿਹਾ ਸੀ ਕਿ ਕਬੂਤਰ ਤੇਰਾ ਆਉਣਾ ਹੀ।
ਤੇ ਕੀ ਇਹ ਤੈਨੂੰ ਉਸਤਾਦ ਦੀ ਦਵਾਈ ਦਾ ਯਕੀਨ ਹੀ ਵੀ ਕਬੂਤਰ ਨਹੀਂ ਆਏਗਾ?
ਨਹੀਂ ਚਲੋ, ਗਲਤੀਆਂ ਤਾਂ ਹਰ ਇੱਕ ਕੋਲ ਹੁੰਦੀਆਂ ਹੀ ਆ, ਠੀਕ ਆ।
ਹਾਂ, ਇਹ ਗੱਲ ਸਹੀ, ਗਲਤੀ ਮੰਨ ਲੈਣੀ ਇਹ ਚੰਗੀ ਆ, ਇਹ ਗੱਲ ਸਹੀ ਆ।
ਤੇ ਇੱਕ ਸਾਨੂੰ ਹੂੰ ਇੱਕ ਸਾਨੂੰ ਇੱਕ ਇਹ ਆ ਕਿ ਟਾਈਮ ਤੋਂ ਟਾਈਮ ਮਤਲਬ ਕਿ ਮੁਲਸਮ ਲਾਉਣਾ ਸੀ, ਉਸਤਾਦ ਨਾਲ ਵੀ ਸਮਝਾਇਆ ਕਿ ਸਮਝਾ ਕੇ ਉਸਤਾਦ ਕਹਿੰਦੇ ਕਿ ਵੇਖੋ ਜੋ ਟਾਈਮ ਹੈਗਾ ਨੋਟ ਕੀਤਾ ਪੱਲੇ ਤੋਂ ਪੱਲਾ, ਕਿ ਤੈਨੂੰ ਮੈਂ ਪਹਿਲੇ ਵੀ ਕਿਹਾ ਸੀ ਕਿ ਲਾਈ ਨਾ, ਤੂੰ ਆਪਣੀ ਗਲਤੀ ਨਾਲ ਲਾ ਦਿੱਤਾ, ਉਹਦੇ ਕਾਰਨ ਫਿਰ ਮੈਂ।
ਅੱਛਾ ਜੀ। ਠੀਕ ਹੈ ਜੀ। ਹੂੰ। ਚਲੋ ਕਈ ਵਾਰੀ ਮੁਨਸਫ ਆ ਕੇ ਪ੍ਰੈਸ਼ਰ ਵੀ ਬੜਾ ਪਾਉਂਦੇ ਆ ਵੀ ਤਾਰੋ ਜੀ, ਤੁਹਾਡਾ ਕਬੂਤਰ ਨਜ਼ਰ ਨਹੀਂ ਆਉਣ ਡਿਆ, ਜੇ ਆ ਉਹ ਹੈ ਨਾ।
ਹਾਂਜੀ।
ਤੇ ਇਹ ਵੀ ਗੱਲ ਤੁਹਾਡੀ ਸਹੀ ਆ। ਤੇ ਬਾਕੀ ਚਲੋ ਵਧੀਆ ਪਰਫੋਰਮੈਂਸ ਰਹੀ ਆ ਇਹ ਪਹਿਲੇ ਸੀਜ਼ਨ ਰੱਖ ਕੇ ਮੁੰਡੇ ਨੇ ਵਧੀਆ ਟੂਰਨਾਮੈਂਟ ਵੀ, ਚਲੋ ਥਰਡ ਪ੍ਰਾਈਜ਼ ਆ ਗਿਆ, ਨਾਲ ਬਾਜ਼ੀਆਂ ਬੂਜੀਆਂ ਵੀ ਖੇਡੀਆਂ, ਵਿਨ ਵੀ ਕੀਤੀਆਂ। ਚਲੋ ਬਹੁਤ ਵਧੀਆ ਰਿਹਾ। ਤੇ ਇੱਧਰ ਆਪਣੇ?
ਇਹ ਭਾਜੀ ਹੈਪੀ ਵੀਰ ਜੇ, ਇਹ ਕੋਟ ਖਾਲਸਾ ਤੋਂ ਜੇ।
ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਐਤਕੀ ਜਦੋਂ ਆਪਾਂ ਦੋ ਐਤਵਾਰ ਸ਼ੌਂਕ ਕਰਕੇ ਬਾਅਦ 'ਚ ਇਹਨਾਂ ਦੀ ਛੱਤ ਤੋਂ ਹੀ ਸਾਡੇ ਸ਼ੌਂਕ ਸ਼ਾਂਕ ਹੋਏ ਸੀ।
ਠੀਕ ਹੈ ਜੀ।
ਮੌਸਮ ਵਗੈਰਾ ਫਿਰ ਤੁਹਾਨੂੰ ਪਤਾ ਹੋਣੇ ਨਹੀਂ ਜਿੱਧਰੋਂ ਸੈਟਿੰਗ ਸਾਰੀ।
ਠੀਕ ਹੈ ਜੀ। ਫਿਰ ਇੱਧਰ ਸਾਰੀ ਤਿਆਰੀ ਇੱਧਰੋਂ ਕੀਤੀ ਤੁਸੀਂ? ਤਾਂ ਦੋ ਐਤਵਾਰ ਖੇਡੇ ਨਾ।
ਤਿਆਰੀ ਮੈਂ ਦੋ ਐਤਵਾਰ ਖੇਡੇ ਸੀ ਵਿਸਾਖ ਦੇ, ਤੇ ਜੇਠ ਦੇ ਇਹਨਾਂ ਵੱਲੋਂ ਸ਼ੌਂਕ ਸੀ ਤੇ ਫਿਰ ਮੁਲਸਮ ਹੋਣੇ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਆਪਾਂ ਕਿਹਾ ਵੀ ਚਲੋ ਇੱਥੋਂ ਕਰ ਲੈਂਦੇ ਹਾਂ।
ਬਿਲਕੁਲ ਜੀ।
ਤੇ ਇਹਨਾਂ ਦੇ ਮੁਕਾਬਲੇ ਹੋਏ ਮਤਲਬ ਕਿ ਕੋਈ ਆਪਣਾ ਚਾਰ ਐਤਵਾਰ ਹੋਏ ਸੀ, ਕੋਈ ਚਾਰ ਪੰਜ ਘਰਾਂ ਨਾਲ ਹੋਏ ਤੇ ਮਤਲਬ ਕਿ ਚਾਰੇ ਚਾਰੇ ਐਤਵਾਰ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਮਤਲਬ ਕਿ ਕਈਆਂ ਕੋ ਬਰਾਬਰ ਹੀ ਹੋਈਆਂ ਵਾ ਤੇ ਇੱਕ ਦੋ ਘਰਾਂ ਕੋ ਜਿੱਤੀਆਂ ਸੀ ਬਾਜ਼ੀਆਂ।
ਠੀਕ ਹੈ ਜੀ।
ਹਾਂਜੀ, ਉੱਦਾਂ ਕੱਪਾਂ 'ਚ ਹਾਂਜੀ ਬਰਾਬਰ ਹੀ ਰਿਹਾ।
ਚਲੋ ਐਵਰੇਜ ਜਿਹਾ ਰਿਹਾ ਕੰਮ ਹੈ ਨਾ।
ਕੱਪਾਂ 'ਚ ਅਸੀਂ ਐਂਟਰੀ ਨਹੀਂ ਭਰੀ ਇੱਧਰ ਛੱਤ ਤੋਂ, ਨਹੀਂ ਤੇ ਕੱਪਾਂ 'ਚ ਸਾਡਾ ਵਧੀਆ ਮਤਲਬ ਕਿ ਸਾਡੇ ਕਬੂਤਰਾਂ ਦੀ ਐਵਰੇਜ ਬਣਦੀ ਰਹੀ ਹੈ ਗਰਮੀ 'ਚ।
ਠੀਕ ਹੈ ਜੀ। ਕੱਪਾਂ 'ਚੋਂ ਬਣ ਸਕਦੀ ਸੀ।
ਹਾਂਜੀ, ਤੇ
ਠੀਕ ਹੈ ਜੀ। ਅਤੇ ਇਹਨਾਂ ਦੀ ਛੱਤ ਜਿਹੜੀ ਹੈ ਇਹ ਕੋਟ ਖਾਲਸਾ ਇਹ ਕਿੱਥੇ ਹੈਗੀ ਆ ਆਪਣੀ?
ਸਰਕਾਰ ਪਤੀ ਲੱਗੇ ਜੇ ਭਾਜੀ।
ਅਤੇ ਆਪਣਾ ਮਨਿੰਦਰ ਵੀਰ ਵੀ ਇੱਥੇ ਨਾਲ ਹੀ ਹੁੰਦੇ?
ਮਨਿੰਦਰ ਵੀਰ ਵੀ ਉੱਥੇ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਅਤੇ ਇੱਧਰ ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਲਾਡੀ ਵੀਰ ਨਹੀਂ ਆਪਣਾ ਗੁਰ ਭਾਈ ਆ ਕੋਟ ਖਾਲਸਾ ਵੀ, ਇਹ ਉਹਨਾਂ ਦਾ ਬ੍ਰਦਰ ਛੋਟਾ।
ਹਾਂਜੀ ਹਾਂਜੀ। ਠੀਕ ਹੈ ਜੀ। ਲਾਡੀ ਵੀਰ ਦਾ ਬ੍ਰਦਰ ਆ। ਠੀਕ ਹੈ ਜੀ।
ਹਾਂਜੀ, ਇਹ ਵੀ ਆਪਣਾ ਰਿਸ਼ਤੇਦਾਰ ਹੀ ਹੈਗੇ।
ਅੱਛਾ, ਰਿਸ਼ਤੇਦਾਰੀ ਆਪਣੀ ਇਹਨਾਂ ਨਾਲ।
ਹਾਂਜੀ, ਇਹਨਾਂ ਨੇ ਵੀ ਚਲੋ ਐਤਕੀ ਪਿਛਲੇ ਅੱਸੂ 'ਚ ਵੀ ਇਹਨਾਂ ਨੇ ਰੱਖੇ ਸੀ ਨਵੇਂ ਹੀ ਉਦੋਂ, ਅਤੇ ਉਦੋਂ ਵੀ ਇਹਨਾਂ ਦਾ ਮੈਂ ਸੁਣਾ ਥਰਡ ਪ੍ਰਾਈਜ਼ ਆਇਆ ਸੀ ਸ਼ਾਇਦ, ਅਤੇ ਪਤਾ ਨਹੀਂ ਇੱਕ ਹਿੱਟ ਆਈ ਇਸ ਤਰ੍ਹਾਂ ਕੋਈ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਐਤਕੀ ਵੀ ਇਹਨਾਂ ਦਾ ਵਧੀਆ ਮਤਲਬ ਕਿ ਕਬੂਤਰ ਉੱਡੇ, ਪਰ ਚਲੋ ਨਾਮ ਤਾਂ ਚਲੋ ਨਹੀਂ ਆਏ, ਪਰ ਇੱਦਾਂ ਕਿ ਗਿਣਤੀ 'ਚ ਹੈਗੇ ਸੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕਬੂਤਰ ਸੋਹਣੇ ਉੱਡ ਗਏ ਇਹਨਾਂ ਦੇ ਵੀ।
ਚਲੋ ਕਬੂਤਰ ਵਧੀਆ ਉੱਡੇ ਆ ਜੀ। ਠੀਕ ਹੈ ਜੀ। ਇਹ ਸਾਰੇ ਜਿਹੜੇ ਇਹਨਾਂ ਦੀ ਨਾਲ ਇਹਨਾਂ ਦੇ ਕਬੂਤਰਬਾਜੀ ਆ, ਠੀਕ ਹੈ ਜੀ, ਅਤੇ ਨਾਲ ਜਿਹੜੇ ਸਾਥ ਦਿੰਦੇ ਨੇ, ਠੀਕ ਹੈ ਜੀ, ਅਤੇ ਸਾਰੀ ਇਹਨਾਂ ਦੀ ਟੀਮ ਆ।
ਹਾਂਜੀ
ਅਤੇ ਬਾਕੀ ਕੁਝ ਇਹਨਾਂ ਦੇ ਸ਼ਾਗਿਰਦ ਸ਼ਗੁਰਦ ਜਿਹੜੇ ਅੱਜ ਹੋਣਗੇ, ਉਹ ਵੀ ਤੁਹਾਨੂੰ ਵੀਡੀਓ ਦੇਵਾਂਗੇ।
ਹਾਂਜੀ, ਦੋ ਬੰਦੇ ਆਪਣੇ ਆਏ ਨਹੀਂ ਜੇ, ਥੋੜ੍ਹਾ ਕੰਮ ਪੈ ਗਿਆ ਇਹਨਾਂ ਨੂੰ।
ਠੀਕ ਹੈ ਜੀ। ਉਹ ਜਦੋਂ ਆਉਂਦੇ ਆ ਤਾਂ ਚਲੋ ਉਹਨਾਂ ਦੀ ਵੀਡੀਓ ਕਰਦੇ ਆ।
ਹਾਂਜੀ, ਗੋਪੀ ਭਾਜੀ ਕੋਟ ਖਾਲਸਾ ਵਾਲੇ, ਉਹ ਉਹਨਾਂ ਨੇ ਆਉਣਾ ਸੀ ਅਤੇ ਉਹ ਥੋੜ੍ਹਾ ਜਿਹਾ ਕੰਮ ਸੀ ਇਹਨਾਂ ਨੂੰ ਫਿਰ, ਅਤੇ ਉਹਨਾਂ ਕੋਲ ਟਾਈਮ ਨਹੀਂ ਲੱਗਾ।
ਅੱਛਾ, ਗੋਪੀ ਭਾਜੀ। ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਅਤੇ ਇੱਕ ਆਪਣਾ ਲਾਡੀ ਵੀਰ ਆ ਜਿਹੜਾ ਗੁਰੂ ਵੀਰ ਦਾ ਭਰਾ, ਉਹ ਵੀ ਥੋੜ੍ਹਾ ਜਿਹਾ ਮਤਲਬ ਕਿ ਕਿਤੇ ਬਾਹਰ ਕੰਮ ਦਿਆ ਸੀ ਕਰਨ, ਅਤੇ ਉਹਦੇ ਕੋਲ ਨਹੀਂ ਆਇਆ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਮੈਂ ਚਲੋ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਆਪਾਂ ਨਾਂ ਦੇ ਜ਼ਰੀਏ ਆਪਾਂ ਵੀਰਾਂ ਦਾ ਨਾਲ ਨਾਂ ਲੈ ਲਿਆ ਵੀਡੀਓ ਦੇ ਵਿੱਚ, ਚਲੋ ਵੀ ਇਹਨਾਂ ਦੇ ਵੀ ਹਾਜ਼ਰੀ ਲੱਗ ਗਈ ਹੈ ਜੀ।
ਹਾਂਜੀ,
ਠੀਕ ਹੈ ਜੀ। ਅਤੇ ਕਰਦੇ ਹਾਂ ਆਪਾਂ ਹੁਣ ਗੱਲਬਾਤ ਸ਼ੁਰੂ ਪ੍ਰਭ ਵੀਰ ਜੀ ਉਹਨਾਂ ਨਾਲ। ਠੀਕ ਹੈ ਜੀ। ਹਾਂਜੀ ਪ੍ਰਭ ਵੀਰ ਜੀ, ਆਪਾਂ ਨਾ ਗੱਲ ਸ਼ੁਰੂਆਤ ਕਰਦੇ ਇਹ ਤੋਂ ਵੀ ਆਪਾਂ ਕਬੂਤਰ ਜਦੋਂ ਰੱਖੇ ਅਤੇ ਕਦੋਂ ਤੋਂ ਸ਼ੁਰੂ ਕੀਤੀ ਆਪਣੀ ਕਬੂਤਰਬਾਜੀ, ਕਦੋਂ ਰੱਖੇ ਆ, ਅਤੇ ਅਤੇ ਆਪਣਾ ਕਬੂਤਰਬਾਜੀ ਦਾ ਸਟੈਪ ਦੱਸੋ ਕਿੱਦਾਂ ਮਤਲਬ ਕਿ ਸਟਾਰਟਿੰਗ ਕੀਤੀ ਹੈ ਕਬੂਤਰਬਾਜੀ ਦੀ।
ਸਟਾਰਟਿੰਗ ਭਾਜੀ ਇਹ ਨਾ ਆਪਣੇ ਸ਼ੁਰੂ ਤੋਂ ਮਤਲਬ ਕਿ ਕੋਈ ਤੀਜੀ ਚੌਥੀ ਪੀੜ੍ਹੀ ਸਾਡੀ, ਗਾਂਹ ਤੇ ਗਾਂਹ ਮਤਲਬ ਕਿ ਜਿਵੇਂ ਸਾਡੇ ਪੜਦਾਦੇ ਨੇ ਰੱਖੇ ਸੀ, ਗਾਂਹ ਫਿਰ ਤਾਏ ਨੇ ਰੱਖੇ, ਤਾਏ ਤੋਂ ਗਾਂਹ ਸਾਨੂੰ, ਇਸ ਤਰ੍ਹਾਂ ਮਤਲਬ ਕਿ ਕਿਤੇ ਨਾ ਕਿਤੇ ਚੱਲਦਾ ਆਉਂਦਾ ਸਰਕਲ ਇਹ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਅਤੇ ਤਕਰੀਬਨ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਰੱਖੇ ਤੁਹਾਨੂੰ ਰੱਖਿਆ ਨੂੰ?
ਮੈਨੂੰ ਭਾਜੀ ਉਹ ਚੱਲੇ ਜੇ ਕੋਈ ਦੋ ਹਜ਼ਾਰ ਗਿਆਰਾਂ 'ਚ ਰੱਖੇ ਜੇ ਸ਼ਾਇਦ ਮੈਂ।
ਅੱਛਾ ਜੀ।
ਹਾਂਜੀ, ਅਤੇ ਗਿਆਰਾਂ 'ਚ ਹੀ ਮੈਂ ਮੁਕਾਬਲੇ ਕਰਨੇ ਸਟਾਰਟ ਕਰਤੇ, ਉਦੋਂ ਇਹ ਮੈਂ ਹੌਲਾ ਜਿਹਾ ਸੀ ਬਹੁਤਾ ਹੀ।
ਠੀਕ ਹੈ ਜੀ। ਕਿੰਨੀ ਕੁ ਉਮਰ ਹੋਣੀ ਉਦੋਂ?
ਅਤੇ ਉਮਰ ਭਾਜੀ ਮੇਰੇ ਹਿਸਾਬ ਨਾਲ ਤਾਂ ਤੁਸੀਂ ਲਾ ਕੇ ਚੱਲੋ ਵੀ ਕੋਈ ਮਤਲਬ ਕਿ ਸੋਲਾਂ ਸਤਾਰਾਂ ਸਾਲ ਦੀ ਉਮਰ ਹੋਣੀ ਜੇ, ਅਤੇ ਉਦੋਂ ਮੁਕਾਬਲੇ ਕਰਨੇ ਸਟਾਰਟ ਕਰਤੇ ਸੀ।
ਠੀਕ ਹੈ ਜੀ। ਅੱਛਾ ਜੀ।
ਉਦੋਂ ਆਪਣੇ ਏਰੀਏ 'ਚ ਮੁਕਾਬਲੇ ਅਸੀਂ ਹਰੇ ਵੀ ਆ ਕਈਆਂ ਦੇ ਅੱਗੇ, ਅਤੇ ਕਈਆਂ ਕੋਲ ਜਿੱਤੇ ਵੀ ਸੀ।
ਠੀਕ ਹੈ ਜੀ।
ਉਦੋਂ ਹੀ ਨਿਆਣੇ ਸੀ, ਅਤੇ ਹੁਣ ਆਹ ਤਿੰਨ ਕੁ ਸਾਲ ਹੋ ਚੱਲੇ ਸੀ, ਉਹ ਬੰਦਿਆਂ ਨੂੰ ਆਵਾਜ਼ਾਂ ਕਰਾਈ ਦੀਆਂ ਵੀ ਆਓ ਸਾਡੇ ਨਾਲ ਕਰੋ ਸ਼ੌਂਕ।
ਠੀਕ ਹੈ। ਠੀਕ ਹੈ। ਹਾਂਜੀ।
ਉਹਨਾਂ ਦਾ ਬਸ ਫਿਰ ਮਹੀਨਾ ਮਹੀਨਾ ਤੁਹਾਨੂੰ ਪਹਿਲਾਂ ਸ਼ੌਂਕ ਹੋਏਗਾ, ਉਹਨਾਂ ਦਾ ਮਹੀਨਾ ਨਹੀਂ ਚੜ੍ਹਦਾ ਜੇ।
ਹੂੰ। ਚਲੋ ਜਨੂੰਨ ਤਾਂ ਬੜਾ ਹੀ ਤੁਹਾਨੂੰ ਸਟਾਰਟਿੰਗ ਤੋਂ ਹੀ ਖੇਡਣ ਦਾ ਨਾ ਕਬੂਤਰਬਾਜੀ ਦਾ।
ਹਾਂਜੀ ਭਾਜੀ।
ਠੀਕ ਹੈ, ਬਾਕੀ ਇਹ ਵੀ ਚਲੋ ਜਦੋਂ ਨਵੇਂ ਰੱਖੇ ਹੋਣ ਤਾਂ ਫਿਰ ਸਾਰੇ ਤੁਹਾਨੂੰ ਪਤਾ ਵਾਜਾ ਕਰਾਉਂਦੇ ਹੀ ਆ।
ਹਾਂਜੀ।
ਆ ਅਤੇ ਜਦੋਂ ਫਿਰ ਬੰਦਾ ਪੂਰਾ ਆਪਣੇ ਸ਼ੌਂਕ ਨੂੰ ਪ੍ਰਮੋਟ ਕਰਦਾ, ਫਿਰ ਤਾਂ ਤੁਹਾਨੂੰ ਪਤਾ ਸਾਰੇ ਹੀ ਇੱਦਾਂ ਹੀ ਕਰਦੇ ਆ। ਵੀ
ਸ਼ੌਂਕ ਦੀ ਭਾਜੀ ਆਪਾਂ ਕਦੀ ਨਹੀਂ ਕਿਸੇ ਨੂੰ, ਜਿਹਦਾ ਮਰਜ਼ੀ ਸਾਨੂੰ ਫੋਨ ਆ ਜਾਂਦਾ ਵਾ, ਅਸੀਂ ਸ਼ੌਂਕ ਕਰਨ ਨੂੰ ਤਿਆਰ ਬੈਠੇ ਹੁੰਦੇ ਹਾਂ। ਸਿਰਫ ਗੱਲ ਇਹ ਆ ਵੀ ਅਸੀਂ ਵੇਖੀ ਦੀ ਆਪਣੀ ਮੁਹੱਲੇਦਾਰੀ, ਕਿ ਜਿੰਨਾ ਸੱਜਣਾ ਨਾਲ ਬਹਿ ਕੇ ਖਾਧਾ ਹੁੰਦਾ ਵਾ, ਉਹ ਸਾਨੂੰ ਹੁਣ ਕਈ ਬੰਦੇ ਇਸ ਤਰ੍ਹਾਂ ਦੇ ਵੀ ਆ ਵੀ ਆਪਾਂ ਉਹਨਾਂ ਨਾਲ ਬਹਿ ਕੇ ਖਾਧਾ ਪੀਤਾ, ਚਲੋ ਕੋਈ ਨਹੀਂ ਸਾਡੇ ਵਿਚਾਰ ਕਿਸੇ ਟਾਈਮ ਰਲਦੇ ਮਿਲਦੇ, ਉਹ ਹੁਣ ਸਾਨੂੰ ਕਹਿਣਗੇ ਵੀ ਜੋੜ ਕਰੋ, ਅਤੇ ਸਾਡਾ ਫਿਰ ਹੁੰਦਾ ਸਿਸਟਮ ਵੀ ਯਾਰ ਅਸੀਂ ਤਾਂ ਘਰੋਂ ਖਾ ਬਹਿ ਕੇ ਖਾਧਾ ਪੀਤਾ ਹੈ ਨਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਅਸੀਂ ਫਿਰ ਉਹ ਮੁਹੱਲੇਦਾਰੀ ਵੇਖੀ ਦੀ ਆ ਅਤੇ ਆਪਾਂ ਵੇਖੀ ਦਾ ਵੀ ਉਹਨਾਂ ਬਹਿ ਕੇ ਖਾਧਾ ਪੀਤਾ, ਅਤੇ ਅਸੀਂ ਤਾਂ ਨਹੀਂ ਸ਼ੌਂਕ ਸ਼ਿਕਾਰ ਕਰੀਦਾ ਉਹਨਾਂ ਨਾਲ ਉੱਦਾਂ।
ਚਲੋ ਸ਼ੌਂਕ ਸ਼ਿਕਾਰ ਵੀ ਕਰਨਾ ਅਤੇ ਆਪਣਾ ਯਾਰੀ ਦੋਸਤੀ ਵੀ ਪੂਰੀ ਪੁਗਾਈ ਦੀ ਆ।
ਹਾਂਜੀ।
ਵੀ ਬਿਲਕੁਲ ਠੀਕ ਹੈ ਵੀ ਇਕੱਲਾ ਕਬੂਤਰਾਂ ਦੇ ਨਾਲ ਹੀ ਸ਼ੌਂਕ ਅਤੇ ਉਸ ਤਰ੍ਹਾਂ ਟੂਰਨਾਮੈਂਟ ਦੇ ਵਿੱਚ ਵੀ ਹਿੱਸਾ ਲੈ ਕੇ ਕਬੂਤਰਾਂ ਦਾ ਜ਼ੋਰ ਵੇਖਿਆ ਹੀ ਜਾਂਦਾ ਆ।
ਜੋ ਵੇਖਿਆ ਜਾਂਦਾ ਭਾਜੀ।
ਹਾਂਜੀ, ਬਾਕੀ ਇਹ ਹੁੰਦਾ ਵੀ ਚਲੋ ਜਿਹੜੇ ਪਹਿਲਾਂ ਬਾਜ਼ੀਆਂ ਬੂਜੀਆਂ ਖੇਡਦੇ ਰਹੇ, ਪਹਿਲਾਂ ਆਵਾਜ਼ਾਂ ਦਿੰਦੇ ਰਹੇ, ਬਾਅਦ ਵਿੱਚ ਹੁਣ ਜਿਹੜੇ ਨਹੀਂ ਕਬੂਤਰ ਪਾ ਕੇ ਆ ਕੇ ਨਹੀਂ ਸ਼ੌਂਕ ਕਰਦੇ, ਫਿਰ ਤਾਂ ਮਨ 'ਚ ਹੁੰਦਾ ਵੀ ਪਹਿਲਾਂ ਜਦੋਂ ਛੋਟੇ ਹਾਂ ਤਾਂ ਉਦੋਂ ਸਾਰੇ ਆਵਾਜ਼ਾਂ ਦਿੰਦੇ ਸੀ, ਹੁਣ ਸਾਡੇ ਨਾਲ ਕੋਈ ਆਵਾਜ਼ ਨਹੀਂ ਦਿੰਦਾ ਨਾ ਆਵਾਜ਼।
ਉਦੋਂ ਉਦੋਂ ਸਾਰੇ ਬਾਈ ਕਰਦੇ ਸੀ ਜੋੜ, ਅਸੀਂ ਹਰੇ ਵੀ ਆ ਕਈਆਂ ਦੇ ਅੱਗੇ, ਆਪਣੇ ਏਰੀਏ 'ਚ ਹੀ ਹਰੇ ਹਾਂ।
ਹੂੰ ਹੂੰ। ਠੀਕ ਹੈ।
ਅਸੀਂ ਉਹਨਾਂ ਨੂੰ ਹੁਣ ਕਹੀਦਾ ਵੀ ਕਰ ਲਈਏ ਸ਼ੌਂਕ। ਤਿੰਨ ਚਾਰ ਸਾਲ ਚੱਲੇ ਇੱਕ ਬੰਦੇ ਨੂੰ ਅਸੀਂ ਆਵਾਜ਼ ਕਰਾਈ ਦੀ ਹਰ ਸਾਲ, ਅਤੇ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਮੈਂ ਉਹਦੇ ਅੱਗੇ ਕਬੂਤਰ ਹਰਿਆ ਸੀ ਭਾਜੀ, ਬਾਰਾਂ ਤੇਰਾਂ 'ਚ ਸ਼ਾਇਦ ਮੈਂ ਕਬੂਤਰ ਉੱਡਦੇ ਹਰਿਆ ਉਹਦੇ ਅੱਗੇ, ਤਾਂ ਛੱਤ ਨੀਵੀਂ ਸਾਡੀ ਉਦੋਂ, ਸਿੰਗਲ ਮੰਜ਼ਿਲ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਉਹਨਾਂ ਨੂੰ ਹੁਣ ਅਸੀਂ ਕਹੀਦਾ ਵੀ ਆ ਜਾਓ ਉਸਤਾਦ ਜੀ, ਕਰ ਲਈਏ ਸ਼ੌਂਕ। ਉਸਤਾਦ ਹੈ ਬੰਦਾ ਉਹ, ਉਹ ਕਰਦੇ ਨਹੀਂ ਸ਼ੌਂਕ, ਮਹੀਨਾ ਤੇਰੇ ਨਾਲ ਪਹਿਲਾਂ ਸ਼ੌਂਕ ਹੋ ਜਾਏਗਾ ਇੱਕ ਮਹੀਨਾ, ਉਹ ਮਹੀਨਾ ਆਉਂਦਾ ਨਹੀਂ ਉਹਨਾਂ ਦਾ।
ਅੱਛਾ ਜੀ। ਚਲੋ ਕੋਈ ਨਹੀਂ, ਆ ਜਾਏਗਾ ਮਹੀਨਾ ਵੀ ਸ਼ਾਇਦ।
ਹਾਂਜੀ। ਨਹੀਂ, ਆਪਾਂ ਤਾਂ ਕਹਿੰਦੇ ਚਲੋ ਕਰੋ ਮੁਕਾਬਲਾ ਸਾਡੇ ਨਾਲ।
ਹਾਂ ਚਲੋ ਇਹ ਸ਼ੌਂਕ ਆ, ਪਿਆਰ ਨਾਲ ਸ਼ੌਂਕ ਹੋਣੇ ਚਾਹੀਦੇ ਆ।
ਹਾਂਜੀ, ਨਹੀਂ ਆਪਣਾ ਭਾਜੀ ਆਪਣਾ ਸ਼ੁੱਧ ਅਸੂਲ ਹੈ ਆਪਣਾ, ਕਦੀ ਨਹੀਂ ਕਿਸੇ ਨਾਲ ਲਾਗ ਡਾਟ ਹੋਈ ਜੇ, ਪਿਆਰ ਨਾਲ ਸ਼ੌਂਕ ਕਰੀਦੇ ਆ।
ਠੀਕ।
ਹੁਣ ਸ਼ਹਿਰੋਂ ਸਾਨੂੰ ਕਿਸੇ ਬੰਦੇ ਦਾ ਵੀ ਫੋਨ ਆ ਜਾਂਦਾ, ਸ਼ਨੀਵਾਰ ਵੀ ਆ ਗਏ ਕਈ ਬੰਦਿਆਂ ਦੇ ਰਾਤ ਵੀ ਸ਼ੌਂਕ ਕਰਨਾ ਹੀ ਭਾਈ, ਤਿਆਰ ਹੁੰਦੇ ਵੀ ਕਰ ਲਓ ਯਾਰ, ਕੋਈ ਗੱਲ ਨਹੀਂ।
ਠੀਕ ਹੈ ਜੀ। ਅਤੇ ਐਤਕੀ ਬਾਜ਼ੀਆਂ ਕਿੰਨੀਆਂ ਕੁ ਲੱਗੀਆਂ ਆਪਣੀਆਂ?
ਭਾਜੀ ਆਪਣੀਆਂ ਪੰਜ ਘਰਾਂ ਨਾਲ ਬਾਜ਼ੀਆਂ ਸੀ, ਪੰਜੇ ਉਸਤਾਦ ਬੰਦੇ ਮਤਲਬ ਕਿ ਠੀਕ ਹੀ ਚੰਗੇ ਖਿਡਾਰੀ ਸੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਅਤੇ ਪੰਜਾਂ ਕੋਲ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਵਿਨ ਕੀਤੀਆਂ ਜੀ।
ਅੱਛਾ ਠੀਕ ਹੈ ਜੀ। ਅਤੇ ਇਹ ਜਿਹੜੀਆਂ ਬਾਜ਼ੀਆਂ ਸੀ ਕਿਹੜੀ ਇਹ ਕਿਹੜੇ ਐਤਵਾਰ ਨੂੰ ਲੱਗੀਆਂ ਸੀ?
ਇਹ ਭਾਜੀ ਗਿਆਰਾਂ ਤਰੀਕ ਵਾਲੀ, ਜਿਹਦੇ ਆਪਾਂ ਮੋਟਰਸਾਈਕਲ ਜਿੱਤਿਆ ਸੀ।
ਅੱਛਾ, ਮੋਸਟਰ ਮੋਟਰਸਾਈਕਲ ਵਾਲੇ, ਠੀਕ ਹੈ ਜੀ।
ਹਾਂਜੀ। ਉਹ ਉੱਦਣ ਸਾਡੇ ਬਣੇ ਜੇ ਬਾਹਠ ਘੰਟੇ ਅਤੇ ਛੇ ਮਿੰਟ ਬਣੇ ਸੀ।
ਅਤੇ
ਛੀਆਂ ਕਬੂ ਛੇ ਕਬੂਤਰਾਂ ਦੇ, ਹਾਂਜੀ।
ਅਤੇ ਕਿੰਨੇ ਕਬੂਤਰਾਂ, ਛੇ ਕਬੂਤਰਾਂ ਦੇ? ਠੀਕ ਹੈ ਜੀ, ਬਹੁਤ ਵਧੀਆ ਫਿਰ ਤਾਂ ਐਵਰੇਜ ਬਹੁਤ ਬੜੀ ਵਧੀਆ ਰਹੀ ਤੁਹਾਡੀ ਐਵਰੇਜ ਅਤੇ ਵਧੀਆ ਘੰਟੇ ਤੁਸੀਂ ਬਣਾ ਲਏ ਆ।
ਹਾਂਜੀ।
ਅਤੇ ਅੱਛਾ, ਬਾਜ਼ੀਆਂ ਬੂਜੀਆਂ ਸਾਰੀਆਂ ਤੁਸੀਂ ਵਿਨ ਕਰ ਲਈਆਂ ਸੀ। ਅਤੇ ਹੁਣ ਇਹ ਦੱਸੋ ਵੀ ਟੂਰਨਾਮੈਂਟ ਕਿੰਨੇ ਵਿਨ ਕੀਤੇ ਸੀ?
ਹਾਂਜੀ। ਟੂਰਨਾਮੈਂਟ ਭਾਜੀ ਹੈਗੇ ਸੀ ਇੱਕ ਦੋ
ਸਟਾਰਟਿੰਗ ਹੀ ਦੱਸਿਓ ਚਾਰ ਤਰੀਕ ਤੋਂ।
ਚਾਰ ਤਰੀਕ ਨੂੰ ਭਾਜੀ ਸਾਡਾ ਇੱਕ ਸ਼ਹਿਰ ਵਾਲਾ ਟੂਰਨਾਮੈਂਟ ਸੀ, ਉਸਤਾਦਾਂ ਖਲੀਫਿਆਂ ਵਾਲਾ ਜਿਹੜਾ ਸੀ, ਉਸਤਾਦ ਸ਼ਕਿਰਦਾ ਖਲੀਫਿਆਂ ਵਾਲਾ, ਉਹ 'ਚ ਭਾਜੀ ਆਪਣਾ ਤੀਸਰਾ ਪ੍ਰਾਈਜ਼ ਆਇਆ ਸੀ ਜੀ।
ਠੀਕ ਹੈ ਜੀ, ਸ਼ਗਿਰਦਾ ਖਲੀਫੇ ਵਾਲਾ। ਠੀਕ ਹੈ ਜੀ। ਅੱਛਾ ਜੀ।
ਜਿਹੜਾ ਗਿਆਰਾਂ ਤਰੀਕ ਨੂੰ ਸੀ ਇੱਕ ਕੋਟ ਖਾਲਸਾ ਵਾਲਾ ਸੀ, ਉਹ 'ਚ ਭਾਜੀ ਹਿੱਟ ਅਤੇ ਫਸਟ ਪ੍ਰਾਈਜ਼ ਸੀ ਆਪਣਾ।
ਇਹ ਵੀ ਚਾਰ ਤਰੀਕ ਨੂੰ ਹੀ?
ਇਹ ਗਿਆਰਾਂ ਤਰੀਕ ਨੂੰ।
ਅੱਛਾ, ਚਾਰ ਤਰੀਕ ਨੂੰ ਇੱਕੋ ਟੂਰਨਾਮੈਂਟ ਉਹਦੇ ਵਿੱਚ ਤੁਹਾਡਾ ਆਲ ਅੰਮ੍ਰਿਤਸਰ 'ਚ ਜਿਹੜਾ ਟੂਰਨਾਮੈਂਟ ਉਹਦੇ ਵਿੱਚ ਤੁਹਾਡਾ ਥਰਡ ਪ੍ਰਾਈਜ਼ ਆਇਆ।
ਹਾਂਜੀ, ਥਰਡ ਪ੍ਰਾਈਜ਼ ਆਇਆ ਜੀ।
ਅਤੇ ਬਾਅਦ ਵਿੱਚ ਤੁਸੀਂ ਖੇਡਿਆ ਆਪਣਾ ਗਿਆਰਾਂ ਤਰੀਕ ਨੂੰ, ਅਤੇ ਗਿਆਰਾਂ ਤਰੀਕ ਨੂੰ ਤੁਸੀਂ ਕਿੰਨੇ ਟੂਰਨਾਮੈਂਟ ਖੇਡੇ?
ਗਿਆਰਾਂ ਤਰੀਕ ਨੂੰ। ਹਾਂਜੀ, ਗਿਆਰਾਂ ਨੂੰ ਭਾਜੀ ਆਪਾਂ ਖੇਡਿਆ ਜੀ ਇੱਕ ਹਰੀਪੁਰੇ ਵਾਲਾ, ਜਿਹੜੇ ਸ਼ਾਲੂ ਵੀਰ ਹੋਣੀ ਕਰਾਉਂਦੇ ਆ, ਉਹ 'ਚ ਆਪਣਾ ਭਾਜੀ ਫਸਟ ਪ੍ਰਾਈਜ਼ ਸੀ, ਹਿੱਟ ਬੱਚਾ ਸੀ, ਹਿੱਟ ਕਬੂਤਰ ਸੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ, ਤਿੰਨ ਕੱਪ ਤੁਸੀਂ ਉੱਧਰੋਂ ਮਿਲੇ ਤੁਹਾਨੂੰ।
ਹਾਂਜੀ, ਅਤੇ ਜਿਹੜਾ ਇੱਕ ਕੋਟ ਖਾਲਸਾ ਤੋਂ ਆਪਣੇ ਗੋਪੀ ਭਾਜੀ ਅਤੇ ਲੱਭੇ ਵੀਰ ਹੋਣੀ ਕਰਾਉਂਦੇ ਆ, ਉੱਧਰੋਂ ਭਾਜੀ ਆਪਣਾ ਫਸਟ ਪ੍ਰਾਈਜ਼ ਅਤੇ ਹਿੱਟ ਕਬੂਤਰ ਸੀ ਆਪਣਾ ਉੱਧਰੋਂ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ, ਬੱਚੇ ਦਾ ਨਾਂ ਰੱਖਿਆ ਨਹੀਂ, ਕੈਂਸਲ ਕਰਤਾ ਇਹਨਾਂ ਨਾ ਆ।
ਬੱਚੇ ਦਾ ਨਾਮ ਨਹੀਂ ਰੱਖਿਆ ਉਹਨਾਂ ਨੇ, ਹਾਂਜੀ, ਕੈਂਸਲ ਕਰਤਾ ਜੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਇੱਕ ਸ਼ਹਿਰ ਹੀ ਕੱਪ, ਉਹ 'ਚ ਆਪਣੀ ਫਸਟ ਪ੍ਰਾਈਜ਼ ਸੀ, ਉਹ 'ਚ ਵੀ ਆਪਣਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
ਅਤੇ ਉਹ ਆਲ ਅੰਮ੍ਰਿਤਸਰ ਦਾ ਜਿਹੜਾ ਟੂਰਨਾਮੈਂਟ ਉੱਡਿਆ ਸੀ ਉਹ ਸੀ?
ਹਾਂਜੀ, ਆਲ ਅੰਮ੍ਰਿਤਸਰ ਦਾ ਜੀ।
ਉਹ ਆਲ ਅੰਮ੍ਰਿਤਸਰ ਦੇ ਵਿੱਚੋਂ ਤੁਸੀਂ ਫਿਰ ਮਤਲਬ ਕੀ ਵਿਨ ਕੀਤਾ ਤੁਸੀਂ?
ਉਹ 'ਚ ਭਾਜੀ ਪਲੈਟੀਨਾ ਮੋਟਰਸਾਈਕਲ ਸੀ ਅਤੇ ਉਹਨਾਂ ਨੇ ਸਾਨੂੰ ਕਿਹਾ ਸੀ ਵੀ, ਉਹਨਾਂ ਨੇ ਪਹਿਲਾਂ ਦੱਸਿਆ ਸੀ ਵੀ ਕਾਗਜ਼ ਤੁਸੀਂ ਆਪ ਬਣਾਉਣੇ ਆ, ਅਤੇ ਅਸੀਂ ਕਿਹਾ ਚਲੋ ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਫਿਰ ਅਸੀਂ ਪਲੈਟੀਨਾ ਮੋਟਰਸਾਈਕਲ ਲਿਆ ਨਹੀਂ, ਅਸੀਂ ਉਹਨਾਂ ਕੋਲ ਬੱਬੂ ਉਸਤਾਦ ਹੋਣਾ, ਚੇਅਰਮੈਨ ਹੋਣਾ ਨੇ ਉਹਨਾਂ ਨੂੰ ਪੈਸੇ ਪਾ ਦਿੱਤੇ, ਬੜੀ ਮਿਹਰਬਾਨੀ ਉਹਨਾਂ ਦੀ, ਉਹਨਾਂ ਨੇ ਸਾਨੂੰ ਪੈਸੇ ਕਰਤੇ ਸੀ ਸੈਂਡ, ਅਤੇ ਉਹ ਫਿਰ ਭਾਜੀ ਅਸੀਂ ਸਪਲੈਂਡਰ ਮੋਟਰਸਾਈਕਲ ਲੈ ਲਿਆ, ਜਿਹੜੇ ਬਾਕੀ ਕੋਲੋਂ ਪੈ ਗਏ ਸਾਡੇ।
ਅੱਛਾ ਜੀ। ਠੀਕ ਹੈ ਜੀ। ਹੂੰ। ਅੱਛਾ ਜੀ, ਤੁਸੀਂ ਹੁਣ ਸਪਲੈਂਡਰ ਮੋਟਰਸਾਈਕਲ ਲੈ ਲਿਆ ਸੀ ਅਤੇ ਉਹਨਾਂ ਨੇ ਤੁਹਾਨੂੰ ਪੈਸੇ ਦੇ ਦਿੱਤੇ ਸੀ।
ਮਤਲਬ ਕਿ ਸਾਡਾ, ਹਾਂਜੀ ਹਾਂਜੀ, ਵੀਹ ਕੁ ਹਜ਼ਾਰ ਸਾਡਾ ਕੋਲੋਂ ਪਿਆ ਸੀ।
ਅੱਛਾ, ਵੀਹ ਹਜ਼ਾਰ ਰੁਪਈਆ ਤੁਹਾਡਾ ਆਪਣੇ ਕੋਲੋਂ ਪਿਆ ਆ।
ਹਾਂਜੀ
ਠੀਕ ਹੈ, ਅਤੇ ਮੋਟਰਸਾਈਕਲ ਤੁਹਾਨੂੰ ਹੁਣ ਮਿਲ ਗਿਆ ਆ।
ਹਾਂਜੀ, ਸਪਲੈਂਡਰ ਮੋਟਰਸਾਈਕਲ ਮਿਲਿਆ।
ਚਲੋ ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਫਿਰ ਤੇ ਜੀ ਤੁਹਾਨੂੰ।
ਹਾਂਜੀ, ਤੁਹਾਨੂੰ ਭਾਜੀ।
ਅੱਛਾ ਜੀ। ਹਾਂਜੀ ਪ੍ਰਭ ਭਾਅ ਜੀ, ਇਹ ਦੱਸਣਾ ਵੀ ਇਹ ਜਿਹੜੀ ਆਪਣੀ ਉਸਤਾਦੀ ਸ਼ਾਗਿਰਦੀ ਆ, ਇਹ ਆਪਣਾ ਕਿਹਨਾਂ ਨਾਲ ਆਪਣੀ ਉਸਤਾਦੀ ਸ਼ਾਗਿਰਦੀ ਹੈ, ਇਹਦੇ ਬਾਰੇ ਸਾਰੀ ਡਿਟੇਲ 'ਚ ਦੱਸਣਾ।
ਮੇਰੀ ਭਾਜੀ?
ਹਾਂਜੀ ਹਾਂਜੀ।
ਆਪਣੇ ਭਾਈ ਉਸਤਾਦ ਬੋਵੀ ਜੇ ਸੱਪਾਂ ਵਾਲੇ, ਉਹਨਾਂ ਕੋਲ ਆਪਣੀ ਖਲੀਫੇ ਦੀ ਪੱਗ ਜੇ ਮਿਲ ਗਏ ਮੈਨੂੰ ਉਹਨਾਂ ਕੋਲ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਮੈਂ ਕਰਦੇ ਬੜਾ
ਅਤੇ ਕਿੰਨੇ ਕੁ ਚਿਰ ਤੋਂ ਹੋ ਗਿਆ ਆਪਣੀ ਉਸਤਾਦੀ ਸ਼ਾਗਿਰਦੀ ਇਹਨਾਂ ਦੀ?
ਉਹ 'ਚ ਹੋ ਹੀ ਚੱਲੇ ਜੇ ਭਾਜੀ ਮੈਨੂੰ ਕੋਈ ਛੇ ਕੁ ਸਾਲ ਚੱਲੇ ਇਹਨਾਂ ਨਾਲ ਜੁੜੇ ਨੂੰ।
ਠੀਕ ਹੈ ਜੀ।
ਹਾਂਜੀ।
ਅਤੇ ਆਪਣੇ ਮਤਲਬ ਜਿਹੜੇ ਇਹ ਨਾਮ ਆ ਐਤਕੀ ਜਿਹੜੇ ਆਏ, ਅਤੇ ਮਤਲਬ ਪਿਛਲੇ ਸੀਜ਼ਨ ਜਾਂ ਇੱਦਾਂ ਕਿੱਦਾਂ, ਮਤਲਬ ਥੋੜ੍ਹੀ ਜਿਹੀ ਡਿਟੇਲ 'ਚ ਦੱਸਣਾ ਵੀ ਕਦੋਂ ਦੇ ਆ ਰਹੇ ਨਾਮ ਨੂਮ ਅਤੇ ਕਦੋਂ ਦੀਆਂ ਬਾਜ਼ੀਆਂ ਬੂਜੀਆਂ ਤੁਸੀਂ ਖੇਡ ਰਹੇ ਜੇ ਅਤੇ ਕਿੰਨਾ ਕਿੰਨਾ ਨਾਲ ਸ਼ੌਂਕ ਤੁਹਾਡੇ ਜ਼ਿਆਦਾਤਰ ਹੁੰਦੇ ਆ?
ਸ਼ੌਂਕ ਭਾਜੀ ਤਕਰੀਬਨ ਆਪਣੇ ਮਤਲਬ ਕਿ ਆਪਣੇ ਤੋਂ ਜਿਹੜੀਆਂ ਤਕੜੀਆਂ ਛੱਤਾਂ ਉਹਨਾਂ ਨਾਲ ਜ਼ਿਆਦਾ ਹੁੰਦੇ ਰਹੇ ਜੇ।
ਅੱਛਾ ਜੀ।
ਵੀ ਆਪਾਂ ਜੇ ਆਪਾਂ ਨੂੰ ਕੋਈ ਵੀ ਆਪਣੇ ਤੋਂ ਕੋਈ ਮਾੜਾ ਬੰਦਾ, ਉਹਦੇ ਨਾਲ ਨਹੀਂ ਆਪਣੇ ਕਦੀ ਸ਼ੌਂਕ ਹੋਏ ਜੇ।
ਠੀਕ ਹੈ।
ਇਹ ਹੋਏ ਹੋਣਗੇ, ਇੱਕ ਅੱਧੇ ਨਾਲ ਹੋਏ ਹੋਣਗੇ, ਤਕਰੀਬਨ ਆਪਣੀਆਂ ਤਗੜੀਆਂ ਛੱਤਾਂ ਨਾਲ ਹੁੰਦੇ ਜੇ।
ਅੱਛਾ, ਤਗੜੀ ਛੱਤਾਂ ਨਾਲ ਤੇ ਸ਼ੌਂਕ ਕਰਦੇ ਜ਼ਿਆਦਾਤਰ।
ਹਾਂਜੀ।
ਠੀਕ ਹੈ ਜੀ।
ਅਤੇ ਬਾਕੀ ਇਹ ਆ ਵੀ ਨਾਮ ਤਕਰੀਬਨ ਹਰ ਸਾਲ ਕੋਈ ਨਾ ਕੋਈ ਆਪਣਾ ਪੈ ਹੀ ਜਾਂਦਾ ਜੇ ਭਾਜੀ।
ਅੱਛਾ ਜੀ।
ਜੇ ਜੇਠ 'ਚ ਨਹੀਂ ਪਿਆ ਤਾਂ ਅੱਸੂ 'ਚ ਪੈ ਜਾਂਦੇ ਜੇ।
ਅੱਛਾ ਜੀ।
ਹਾਂਜੀ।
ਮਤਲਬ ਕੋਈ ਨਾ ਕੋਈ ਵਧੀਆ ਰਹਿੰਦੇ ਆ, ਤੁਹਾਡਾ ਜਿਹੜੀ ਪਰਫੋਰਮੈਂਸ ਜਿਹੜੀ ਵਧੀਆ ਰਹਿੰਦੀ ਹੈ ਨਾ।
ਹਾਂਜੀ।
ਇੱਕ ਸੀਜ਼ਨ ਤੁਹਾਡੇ ਬੜਾ ਕਬੂਤਰ, ਤੁਹਾਡਾ ਜਿਹੜਾ ਲਾਖਾ ਕਬੂਤਰ ਬੜਾ ਉੱਡਿਆ ਸੀ, ਉਹਦੀ ਬਾਰੇ ਮਾੜਾ ਜਿਹਾ ਦੱਸਣਾ। ਉਦੋਂ ਬੜੀਆਂ ਤੁਸੀਂ ਬਾਜ਼ੀਆਂ ਵਿਨ ਕੀਤੀਆਂ ਸੀ, ਉਦੋਂ ਤਾਂ ਮੇਰੇ ਖਿਆਲ ਤੁਸੀਂ ਸਾਰਿਆਂ ਨੂੰ ਕਲੀਨ ਸਵੀਪ ਕਰਤਾ ਸੀ।
ਭਾਜੀ ਦੋ ਹਜ਼ਾਰ ਵੀਹ ਇੱਕੀ ਦੀ ਗੱਲ ਹੈ ਸ਼ਾਇਦ।
ਹਾਂਜੀ ਹਾਂਜੀ।
ਅਤੇ ਉਹ ਕਬੂਤਰ ਆਪਣੇ ਕੋਲ ਦੋ ਸਾਲ ਮਤਲਬ ਕਿ ਕਬੂਤਰ ਤਾਂ ਉੱਦਾਂ ਪੁਰਾਣਾ ਸੀ, ਉਹ ਘਰ ਦਾ ਬੱਚਾ ਸੀ ਉਹ ਵੀ, ਅਤੇ ਉਹ ਚੰਗਾ ਕਬੂਤਰ ਉੱਡਿਆ ਸੀਗੇ ਭਾਜੀ ਉਹ।
ਠੀਕ ਹੈ ਜੀ। ਉਹਨੇ ਵੀ ਚੰਗੀਆਂ ਪਰਫੋਰਮੈਂਸ ਦਿੱਤੀਆਂ ਨਾ।
ਹਾਂਜੀ, ਉਹਦਾ ਟਾਈਮ ਹੁੰਦਾ ਸੀ ਗਿਆਰਾਂ ਬਾਰਾਂ ਦਾ ਡਾਰਾਂ 'ਚ, ਅਤੇ ਉਹ ਉਦੋਂ ਆਪਾਂ ਲਾਈ ਦੀ ਹੇਵਲ ਪੱਚੀ, ਸਿੱਧੀ ਤੁਹਾਨੂੰ ਗੱਲ ਦੱਸੀਏ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਹ ਖਾਂਦਾ ਸੀ ਭਾਜੀ ਅੱਧੀ ਅੱਧੀ ਏਵਲ।
ਹਾਂਜੀ ਹਾਂਜੀ। ਅੱਛਾ ਜੀ।
ਉਹ ਜਦੋਂ ਅੱਧੀ ਏਵਲ ਖਾਂਦਾ ਸੀ ਅਤੇ ਉਹ ਫਿਰ ਉਹ ਬਸ ਉਹ ਆਪਣਾ ਜਦੋਂ ਏਵਲ ਦਾ ਕੰਮ ਖਤਮ ਹੁੰਦਾ ਫੇਰ ਹੀ ਹੁੰਦਾ ਹੁੰਦਾ ਸੀ ਉਹ।
ਅੱਛਾ ਜੀ। ਬੜੀਆਂ ਡਾਰਾਂ ਨੇ ਗਈਆਂ ਉਹਦੀਆਂ ਨਾ।
ਹਾਂਜੀ, ਉਹਨੇ ਬੜਾ ਭਾਜੀ ਉਹਨੇ ਬੜੀਆਂ ਬਾਜ਼ੀਆਂ ਇੱਕ ਦਿਨ 'ਚ ਸੱਤ ਸੱਤ ਘਰਾਣਾ ਬਾਜ਼ੀਆਂ ਖੇਡੀਆਂ ਸੀ।
ਅੱਛਾ ਜੀ।
ਚੰਗੀਆਂ ਛੱਤਾਂ, ਇਹ ਨਹੀਂ ਵੀ ਕੋਈ ਮਾੜੇ ਮਾੜੀਆਂ ਛੱਤਾਂ ਵਾ।
ਅੱਛਾ ਜੀ।
ਗਵਾਲ ਮੰਡੀ ਤੱਕ ਆਪਣੇ ਜਦੋਂ ਮੁਕਾਬਲੇ ਹੋਏ ਸੀ।
ਠੀਕ ਹੈ ਜੀ।
ਹਾਂਜੀ, ਸੱਤ ਛੱਤ, ਹਾਂ ਸੱਤ ਮਤਲਬ ਕਿ ਛੱਤਾਂ ਸੀ ਉਦੋਂ, ਅਤੇ ਜਿਹਦੇ ਵਿੱਚੋਂ ਇੱਕ ਛੱਤ ਇਸ ਤਰ੍ਹਾਂ ਦੀ ਵੀ ਸੀ, ਉਹਦੇ ਕੋਲ ਉਹਨੇ ਸਾਰੇ ਮਲਵਈ ਉਡਾਏ ਭਾਜੀ।
ਠੀਕ ਹੈ। ਅੱਛਾ ਜੀ।
ਉਹਦੇ ਕੋਲ ਕਬੂਤਰ ਸਾਰੇ ਟੋਟਲ ਮਲਵਈ ਉੱਡੇ ਸੀ ਉਹਦੇ ਪੰਜ ਦੇ ਪੰਜ ਹੀ, ਅਤੇ ਉਹਦੇ ਨਾਲ ਵੀ ਚਲੋ ਆਪਣੀਆਂ ਬਰਾਬਰ ਹੋ ਗਈਆਂ ਸੀ।
ਠੀਕ ਹੈ ਜੀ। ਅੱਛਾ ਜੀ।
ਇੱਕ ਐਤਵਾਰ ਉਹ ਜਿੱਤੇ, ਇੱਕ ਐਤਵਾਰ ਅਸੀਂ ਜਿੱਤੇ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਅਸੀਂ ਦੇਸੀਆਂ ਨਾਲ ਮਤਲਬ ਕਿ ਉਹਨੂੰ ਜਿੱਤਿਆ ਸੀ।
ਠੀਕ ਹੈ। ਅਤੇ ਬਾਕੀ ਜਿਹੜੀਆਂ ਦੂਜੀਆਂ ਬਾਜ਼ੀਆਂ ਸਾਰੀਆਂ ਵਿਨ ਕਰ ਲਈਆਂ ਸੀ।
ਬਾਕੀ ਭਾਈ ਤਕਰੀਬਨ ਵਿਨ ਹੋਈਆਂ ਕਿ ਇੱਕ ਦੋ ਛੱਤਾਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਨਾਲ ਸਾਡੀਆਂ ਅਸੀਂ ਹਰੇ ਸੀ ਉਹਨਾਂ ਥੱਲੇ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਜਦੋਂ ਅਗਲੇ ਸੀਜ਼ਨ ਉਹਨਾਂ ਨੂੰ ਕਿਹਾ ਸਾਡੇ ਨਾਲ ਸ਼ੌਂਕ ਕਰੋ, ਅਤੇ ਉਹਨਾਂ ਨੇ ਸ਼ੌਂਕ ਨਹੀਂ ਸਾਡੇ ਨਾਲ ਕੀਤੇ, ਅੱਜ ਤੀਕਾਂ ਨਹੀਂ ਕਰਨ ਦੇ ਸਾਡੇ ਨਾਲ ਸ਼ੌਂਕ।
ਇਹ ਕੀ ਕਾਰਨ, ਸ਼ੌਂਕ ਕਿਉਂ ਨਹੀਂ ਕਰਦੇ ਤੁਹਾਡਾ?
ਕਾਰਨ ਭਾਜੀ ਗੱਲ ਫਿਰ ਉਹੀ ਆ ਗਈ ਨਾ ਵੀ ਇੱਕ ਬੰਦੇ ਨੂੰ ਹੁੰਦਾ ਵੀ ਯਾਰ ਹੁਣ ਮੈਂ ਜਿੱਤ ਲਈ ਇਹਦੇ ਕੋਲ।
ਅੱਛਾ ਜੀ।
ਹੁਣ ਇਹੋ ਜਿਹੇ ਬੰਦੇ ਵੀ ਹੈਗੇ ਕਈ ਕਾਪੀਆਂ 'ਤੇ ਲਿਖ ਲੈਂਦੇ ਆ ਵੀ ਇਹ ਫਲਾਣਾ ਬੰਦਾ ਜਿੱਤ ਲਿਆ ਵਾ ਅਤੇ ਇਹਦੇ ਨਾਲ ਹੁਣ ਅਗਾਂਹ ਸ਼ੌਂਕ ਨਹੀਂ ਕਰਨੇ।
ਅੱਛਾ ਜੀ। ਅੱਛਾ ਜੀ, ਇਹ ਵੀ ਮਸਲਾ ਹੈਗਾ ਜੀ।
ਇਹ ਵੀ ਮਸਲਾ ਹੈਗਾ ਭਾਜੀ,
ਵੀ ਮਤਲਬ ਜਿਹਨੂੰ ਜਿੱਤ ਲਿਆ ਵੀ ਹੁਣ ਇਹਦੇ ਨਾਲ ਸ਼ੌਂਕ ਨਹੀਂ ਕਰਨਾ।
ਇਹਦੇ ਨਾਲ ਸ਼ੌਂਕ ਨਹੀਂ ਕਰਨਾ।
ਠੀਕ ਹੈ, ਠੀਕ ਹੈ। ਅਤੇ ਇਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਬੰਦਿਆਂ ਨਾਲ ਬਾਅਦ 'ਚ ਕੋਈ ਕਬੂਤਰਬਾਜੀ ਮਤਲਬ ਖੇਡ ਕਰ ਸਕਦਾ ਕੋਈ?
ਭਾਜੀ ਉਹਨਾਂ ਨਾਲ ਬਹੁਤ ਬੰਦਿਆਂ ਨੇ ਹੁਣ ਸ਼ੌਂਕ ਉਹਨਾਂ ਦਾ ਬਹੁਤ ਘੱਟ ਗਿਆ, ਹੋਰ ਦੱਸੋ।
ਅੱਛਾ ਜੀ।
ਉਹ ਬਸ ਹੁਣ ਮਤਲਬ ਕਿ ਰਹਿ ਗਏ ਬਾਹਰ ਸ਼ਹਿਰ ਵਾਲੇ ਬੰਨੇ, ਇੱਧਰ ਤੇ ਕੋਈ ਉਹਨਾਂ ਨਾਲ ਬਾਜੀ ਵੀ ਨਹੀਂ ਲਾਉਂਦਾ ਜੇ। ਉਹ ਆਪ ਕਿਸੇ ਨੂੰ ਕਹਿਣ ਨਹੀਂ ਕੋਈ ਖੇਡਦਾ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕੰਮ ਹੀ ਇਹੀ ਕਰਨਾ।
ਅੱਛਾ ਜੀ। ਵੇਖੋ ਜੀ, ਜਿਹਨੇ ਤੇ ਲਿਖ ਲਿਖ ਲਿਸਟਾਂ ਦੇ ਵਿੱਚ ਨਾਂ ਲਿਖਣੇ ਵੀ ਆਹ ਬੰਦੇ ਕੋਲ ਜਿੱਤ ਲਈ, ਆਹ ਬੰਦੇ ਕੋਲ ਜਿੱਤ ਲਈ, ਉਹਦੇ ਨਾਲ ਸ਼ੌਂਕ ਕਿਹਨੇ ਕਰਨਾ ਇਹ?
ਵੀ ਇਹੀ ਚੱਕਰ ਨਾ ਭਾਜੀ, ਉਹ ਦੋ ਤਿੰਨ ਛੱਤਾਂ ਇਸ ਤਰ੍ਹਾਂ ਦੀਆਂ ਸੀ ਵੀ ਜਿਨ੍ਹਾਂ ਨਾਲ ਚਲੋ ਸਾਡੀਆਂ ਉਹਨਾਂ ਨਾਲ ਹਰੀਆਂ ਸੀ, ਸਾਡੀਆਂ ਬਰਾਬਰ ਵੀ ਹੋਈਆਂ ਇੱਕ ਦੋ ਤੇ ਇੱਕ ਦੋ ਤਿੰਨ ਨਾਲ ਉਹਦੀਆਂ ਹਰੀਆਂ ਵੀ ਹੋਣਗੀਆਂ, ਹਾਰ ਜਿੱਤ ਚਲੋ ਮੁਕੱਦਰ ਹੀ।
ਹਾਂਜੀ। ਅੱਛਾ ਜੀ। ਅੱਛਾ, ਉਹਨਾਂ ਨੇ ਬਾਅਦ 'ਚ ਤੁਹਾਡੇ ਨਾਲ ਸ਼ੌਂਕ ਹੀ ਨਹੀਂ ਕੀਤਾ।
ਉਹਨਾਂ ਭਾਜੀ ਬਾਅਦ ਸਾਡੇ ਨਾਲ ਸ਼ੌਂਕ ਨਹੀਂ ਕੀਤਾ। ਤੇਈ 'ਚ ਵੀ ਉਹਨਾਂ ਨੂੰ ਆਵਾਜ਼ ਕਰਾਈ ਅਸੀਂ, ਚੌਵੀ 'ਚ ਵੀ ਕਰਾਈ, ਉਹਨਾਂ ਕੀਤਾ ਨਹੀਂ।
ਅੱਛਾ ਜੀ। ਠੀਕ ਹੈ ਜੀ।
ਹੁਣ ਅਸੀਂ ਆਪ ਸ਼ਰਮਿੰਦੇ ਹੋਈਦਾ ਵੀ ਛੱਡ ਪਰੇ, ਕੀ ਆਵਾਜ਼ ਕਰਾਉਣੀ ਉਹਨਾਂ ਨੂੰ, ਇਹਨਾਂ ਨੇ ਕਰਨੇ ਨਹੀਂ ਸ਼ੌਂਕ ਜਦੋਂ ਹਨਾ, ਤਾਂ ਕਰਕੇ ਆਹ ਗੱਲ ਜੇ।
ਆਹ ਜਦੋਂ ਸ਼ੌਂਕ ਹੀ ਨਹੀਂ ਕਰਨਾ, ਹਾਂ ਹਾਂ, ਇਹ ਤਾਂ ਗੱਲ ਸਹੀ ਹੈ। ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਮੈਂ ਵੀ ਹੁਣ ਜੇ ਹੁਣ ਤੁਸੀਂ ਬਾਜ਼ੀਆਂ ਬੂਜੀਆਂ ਜਿਨ੍ਹਾਂ ਨੂੰ ਵਿਨ ਕਰੋਗੇ ਤਾਂ ਤੁਸੀਂ ਵੀ ਹੁਣ ਕੱਲ੍ਹ ਨੂੰ ਕਹੋਗੇ ਵੀ ਭਾਜੀ ਮੈਂ ਤੁਹਾਡੇ ਨਾਲ ਸ਼ੌਂਕ ਨਹੀਂ ਕਰਨਾ।
ਭਾਜੀ ਅਸੀਂ ਤਾਂ ਤਿਆਰ ਬੈਠੇ ਹੁੰਦੇ ਆ, ਸਿਰਫ ਗੱਲ ਇਹ ਆ ਵੀ ਜਿੱਥੇ ਸਾਨੂੰ ਨਾ ਸ਼ੌਂਕ ਮਜ਼ਾ ਨਾ ਨਾ ਆਵੇ ਛੱਤ ਦਾ ਸ਼ੌਂਕ ਕਰਨ ਦਾ, ਜਿੱਥੇ ਥੋੜ੍ਹਾ ਮਤਲਬ ਕਿ ਕਿਲੀ ਕਿਲੀ ਪਈ ਹੋਵੇ ਸਵੇਰੇ ਸਵੇਰੇ, ਖੱਪ ਰੌਲਾ ਜਿੱਥੇ ਹੋਵੇ, ਫਿਰ ਉੱਥੇ ਭਾਜੀ ਸਾਡਾ ਜੀਅ ਨਹੀਂ ਕਰਦਾ ਦੁਬਾਰਾ ਸ਼ੌਂਕ ਕਰਨ ਨੂੰ।
ਅੱਛਾ ਜੀ, ਠੀਕ ਹੈ। ਖੱਪ ਰੌਲਾ ਹੋਵੇ ਉੱਥੇ। ਅੱਛਾ। ਨਾ ਠੀਕ ਹੈ, ਬਾਅਦ ਛੱਤ ਵੀ ਖਰਾਬ ਹੋ ਜਾਂਦੀ ਨਾ ਹਰਾ।
ਹਾਂਜੀ, ਉਹ ਫਿਰ ਨਾ ਮੁਲਸਮ ਵੀ ਕਲਪਦੇ ਆ ਵੀ ਯਾਰ ਕਿੱਥੇ ਮੁਲਸਮੀ ਘਲਾਤਾ ਜੀ।
ਅੱਛਾ ਜੀ।
ਉਹ ਫਿਰ ਤਾਂ ਕਰਕੇ ਕੋਈ ਸਾਡੇ ਮਤਲਬ ਕਿ ਕੋਈ ਹੈਗੇ ਆ ਇੱਕ ਦੋ ਛੱਤਾਂ ਜਿਹਨਾਂ ਨਾਲ ਸਾਡੇ ਇਸ ਤਰ੍ਹਾਂ ਹੋਇਆ ਸੀ, ਅਤੇ ਆਪਾਂ ਫਿਰ ਉਹਨਾਂ ਨਾਲ ਦੁਬਾਰਾ ਸ਼ੌਂਕ ਨਹੀਂ ਕਰੀਦਾ। ਉਹ ਭਾਵੇਂ ਹੁਣ ਕੋਈ ਸਾਨੂੰ ਕਹਿ ਦੇ ਵੀ ਇਹਨੇ ਸਾਡੇ ਨਾਲ ਸ਼ੌਂਕ ਜਿੱਤ ਲਈਆਂ ਅਤੇ ਸਾਡੇ ਨਾਲ ਸ਼ੌਂਕ ਨਹੀਂ ਕਰਦਾ, ਉਹ ਸਿਰਫ ਕਾਰਨ ਇਹ ਆ ਵੀ ਉਹਦੇ ਨਾਲ ਸਾਨੂੰ ਮਜ਼ਾ ਨਹੀਂ ਆਇਆ ਸ਼ੌਂਕ ਕਰਨ ਦਾ, ਫਿਰ ਤਾਂ ਕਰਕੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਵੀ ਕਈ ਬੰਦੇ ਹੁੰਦੇ ਚਲੋ ਖੱਪ ਰੌਲਾ ਹੁੰਦਾ ਫਿਰ ਨਹੀਂ ਮਜ਼ਾ ਆਉਂਦਾ, ਉਹਦੇ ਨਾਲੋਂ ਚੰਗਾ ਬੰਦਾ ਪਿੱਛੇ ਹਟ ਜੇ, ਉਹ ਵੱਖਰੀ ਗੱਲ।
ਹਾਂਜੀ, ਬਿਲਕੁਲ ਭਾਜੀ। ਹੁਣ ਆਪਣੇ ਅਸੀਂ ਵਿਸਾਖ 'ਚ ਭਾਜੀ ਪੰਜ ਘਰਾਂ ਨਾਲ ਸ਼ੌਂਕ ਹੋਏ ਸੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਪੰਜਾਂ ਘਰਾਂ ਨਾਲ ਭਾਜੀ ਸਾਨੂੰ ਇੱਕ ਘਰ ਦਾ ਨਹੀਂ ਸਾਨੂੰ ਕੋਈ ਸੁਰ ਸਵਾਦ ਆਇਆ ਸ਼ੌਂਕ ਕਰਨ ਦਾ।
ਠੀਕ ਹੈ ਜੀ।
ਬਾਕੀ ਜਿਹੜੇ ਚਾਰ ਘਰ ਆ ਭਾਜੀ, ਚਲੋ ਆਪਾਂ ਇਹਨਾਂ ਨੂੰ ਵਿਨ ਕੀਤਾ ਵਾ, ਉਹਦੇ ਹਾਰ ਜਿੱਤ ਮੁਕੱਦਰ ਹੀ ਹੈ ਨਾ। ਉਹ ਚਾਰ ਘਰ ਜਦੋਂ ਮਰਜ਼ੀ ਸਾਨੂੰ ਮਤਲਬ ਕਿ ਜੇਠ 'ਚ ਕਹਿਣਗੇ ਵੀ ਸ਼ੌਂਕ ਕਰਨ ਨੂੰ, ਆਪਾਂ ਭਾਜੀ ਆਪਾਂ ਸ਼ੌਂਕ ਕਰਾਂਗੇ ਉਹਨਾਂ ਨਾਲ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ।
ਅਤੇ ਤੁਹਾਨੂੰ ਐਤਕੀ ਸ਼ੌਂਕ ਕਰਕੇ ਕਿਹੜੇ ਕਿਹੜੀ ਛੱਤ ਜਿਹਨਾਂ ਨਾਲ ਤੁਹਾਨੂੰ ਮਜ਼ਾ ਆਇਆ ਵੀ ਸ਼ੌਂਕ ਕੀਤਾ ਵੀ ਵਧੀਆ ਲੱਗਾ?
ਜਿਆਦਾ ਭਾਜੀ ਆਪਣੀ ਰੋਹਿਤ ਭਾਜੀ ਆਰ ਐਸ ਟਾਵਰ ਵਾਲੇ ਉਸਤਾਦ ਹੁਣੀ ਜਿਹੜੇ, ਉਹਨਾਂ ਦੇ ਉਹਨਾਂ ਨਾਲ ਸਾਡਾ ਸ਼ੌਂਕ ਹੋਇਆ ਸੀ, ਉਹਨਾਂ ਨੇ ਆਪਣੀ ਛੱਤ ਦਿੱਤੀ ਸੀ ਰੋਮੀਓ ਸਲੂਨ ਉਹਨਾਂ ਦੀ।
ਹਾਂਜੀ ਹਾਂਜੀ। ਅੱਛਾ ਜੀ।
ਵਧੀਆ ਮਤਲਬ ਕਿ ਪਲੇਅਰ ਆ ਉਹ।
ਨਹੀਂ ਚਲੋ ਬੰਦੇ ਵੀ ਬੜੇ ਵਧੀਆ ਜੀ ਉਹ।
ਅਤੇ ਹਾਂਜੀ, ਉਹਨਾਂ ਨਾਲ ਭਾਜੀ ਆਪਣਾ ਸ਼ੌਂਕ ਹੋਇਆ ਅਤੇ ਮੈਂ ਨਾ ਬੜਾ ਨਜ਼ਾਰਾ ਆਇਆ ਸ਼ੌਂਕ ਕਰਕੇ।
ਅੱਛਾ ਜੀ।
ਸਪੈਸ਼ਲ ਭਾਜੀ ਅਗਲਿਆਂ ਨੇ ਫੋਨ ਕੀਤਾ ਵੀ ਭਾਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਅੱਛਾ ਜੀ।
ਅਸੀਂ ਭਾਜੀ ਹਾਂ ਅਸੀਂ ਕਿਸੇ ਅੱਗੇ ਹਰੀਦਾ ਹੀ ਫੋਨ ਕਰੀਦਾ ਅਗਲੇ ਨੂੰ, ਭਾਈ ਵੱਲੋਂ ਤੁਹਾਡੀ ਬਾਜੀ ਤੇ ਆ ਤੁਹਾਨੂੰ ਬਹੁਤ ਮੁਬਾਰਕਾਂ ਹੋਣ। ਪਰ ਭਾਜੀ ਜਦੋਂ ਅਸੀਂ ਜਿੱਤੇ ਨਾ ਪੰਜ ਘਰਾਂ ਤੋਂ, ਸਾਨੂੰ ਉਹ ਸ਼ਖਸ ਨੇ ਸਾਨੂੰ ਫੋਨ ਕੀਤਾ ਉਹਨਾਂ ਨੇ, ਇੱਕ ਉਹ ਇੱਕ ਸ਼ਾਇਦ ਉਹਨਾਂ ਦੇ ਗੁਰ ਭਾਈ ਆ ਰੋ ਬਾਬਾ ਰੋਸ਼ੀ ਹੁਣੀ, ਉਹ ਵੀ ਬੰਦਿਆਂ ਨਾਲ ਸ਼ੌਂਕ ਕਰਕੇ ਵਧੀਆ ਮਤਲਬ ਕਿ ਮਜ਼ਾ ਆਇਆ ਉਹਨਾਂ ਨਾਲ ਵੀ ਸ਼ੌਂਕ ਕਰਨ ਦਾ।
ਬਿਲਕੁਲ ਜੀ। ਅੱਛਾ ਜੀ। ਅੱਛਾ ਜੀ। ਵੇਖ ਲਓ ਜੀ, ਇਹ ਪਿਆਰ ਵਾਲਾ ਸ਼ੌਂਕ ਹੈ ਅਤੇ ਇੱਦਾਂ ਹੀ ਪਿਆਰ ਵਾਲਾ ਸ਼ੌਂਕ ਵੱਧਦਾ ਬੰਦਾ, ਠੀਕ ਹੈ ਜੀ।
ਹਾਂਜੀ ਭਾਜੀ।
ਅਤੇ ਉਹ ਤਾਂ ਫਿਰ ਮਜ਼ਾ ਨਹੀਂ ਜਿਹੜੇ ਤੁਸੀਂ ਕਹਿਣ ਡੇ ਵੀ ਲੋਕਡਾਊਨ ਹੋਵੇ ਚੱਲੇ ਅਤੇ ਖੱਪ ਰੌਲਾ ਦੇ ਵਿੱਚ ਮਜ਼ਾ ਨਹੀਂ ਆਉਂਦਾ ਫਿਰ ਬਾਜ਼ੀਆਂ ਦਾ, ਫਿਰ ਬੰਦਾ ਕਹਿੰਦਾ ਟੂਰਨਾਮੈਂਟ ਖੇਡੋ, ਠੀਕ ਹੈ ਜੀ।
ਹਾਂਜੀ, ਹੁਣ ਸਾਡੇ ਤੇ ਸਾਡੇ ਖਿਲਾਫ ਵੀ ਕੋਈ ਗੱਲਾਂ ਕਰਦੇ ਆ ਵੀ ਯਾਰ ਇਹ ਸ਼ੌਂਕ ਇੱਕ ਵਾਰੀ ਜਿੱਤ ਲੈਂਦੇ ਆ ਅਤੇ ਬਾਅਦ 'ਚੋਂ ਸਾਡੇ ਨਾਲ ਸ਼ੌਂਕ ਨਹੀਂ ਤੈਅ ਕੀਤੇ।
ਹੂੰ।
ਤੈਅ ਕਰਨ ਦਾ ਕਾਰਨ ਇਹੀ ਹੁੰਦਾ ਭਾਜੀ, ਅਗਲੇ ਕੋਲ ਬਾਜੀ ਲੈਣ ਗਏ, ਅਗਲਾ ਆ ਫੜ ਬਾਜੀ, ਨਾ ਕੋਈ ਗੱਲ ਨਾ ਕੋਈ ਬਾਤ।
ਅੱਛਾ ਜੀ।
ਬੰਦਾ ਚਲੋ ਜਿਹੜੇ ਉੱਡੇ ਆ ਵਧੀਆ, ਅਗਲੇ ਨੂੰ ਕਹੋ ਵੀ ਤੇਰੇ ਉੱਡੇ ਯਾਰ ਸੋਹਣੇ ਉੱਡੇ ਆ ਨਾ।
ਹਾਂਜੀ ਹਾਂਜੀ।
ਹੁਣ ਅਸੀਂ ਭਾਜੀ ਸਾਡੀਆਂ ਅਸੀਂ ਕੱਪ ਤੁਸੀਂ ਤੁਹਾਡੇ ਨਾਲ ਹੀ ਹੁੰਦੇ, ਕੱਪ ਅਸੀਂ ਕਰਾਈ ਦੇ ਸੀ, ਠੀਕ ਹੈ ਨਾ।
ਬਿਲਕੁਲ ਜੀ।
ਅਸੀਂ ਵੇਖੋ ਸਾਡਾ ਜਿਹੜੇ ਜਿਹੜੇ ਪਲੇਅਰਾਂ ਦੇ ਨਾਮ ਆਉਂਦੇ ਸੀ ਭਾਜੀ, ਅਗਲਿਆਂ ਨੂੰ ਮੁਬਾਰਕਾਂ ਦੇਈਦੀਆਂ ਆਪਾਂ।
ਹਾਂਜੀ।
ਸਾਡੇ ਏਰੀਏ 'ਚ ਹੀ ਬੰਦੇ, ਆਪਾਂ ਕਹਿੰਦੇ ਵੀ ਚਲੋ ਬਹੁਤ ਸੋਹਣੇ ਤੁਹਾਡੇ ਕਬੂਤਰ ਉੱਡੇ, ਤੁਹਾਨੂੰ ਮੁਬਾਰਕਾਂ ਹੋਣ।
ਠੀਕ ਹੈ।
ਪਰ ਭਾਈ ਸਾਹਿਬ ਆਪਾਂ ਹਾਰ ਕੇ ਇੰਨੇ ਕੋਈ ਸੱਤ ਕੇ ਅੱਠ ਕੱਪ ਚੁੱਕੇ ਅਸੀਂ, ਪਰ ਸਾਨੂੰ ਭਾਜੀ ਕੋਈ ਸੁਰ ਸਵਾਦ ਨਹੀਂ ਆਇਆ ਜੀ।
ਠੀਕ ਹੈ। ਅੱਛਾ ਜੀ।
ਹਾਂਜੀ, ਮੈਂ ਐਤਕੀ ਕੋਈ ਕਈ ਬੰਦੇ ਇਹੋ ਜਿਹੇ ਹੈਗੇ ਵਧੀਆ ਜਿਨ੍ਹਾਂ ਨੇ ਚਲੋ ਮੁਬਾਰਕਾਂ ਦਿੱਤੀਆਂ ਵਾ।
ਹੂੰ ਹੂੰ।
ਬਾਕੀ ਇਹ ਵੀ ਜਿਹੜਾ ਸ਼ੌਂਕ ਹੈ, ਇਹਨੂੰ ਸ਼ੌਂਕ ਨੂੰ ਸ਼ੌਂਕ ਤੱਕ ਰਹਿਣਾ ਚਾਹੀਦਾ ਵਾ।
ਚਲੋ ਪ੍ਰਭ ਭਾਜੀ ਕੋਈ ਗੱਲ ਨਹੀਂ, ਇਹ ਗੱਲ ਦਿਲ 'ਤੇ ਨਹੀਂ ਲਾਉਣੀ।
ਨਹੀਂ ਨਹੀਂ।
ਦਾ ਗੱਲ ਕੀ ਹੁੰਦੀ ਇੱਧਰ ਦੇਖੋ, ਹਰ ਬੰਦੇ ਦੀ ਆਪਣੀ ਆਪਣੀ ਗੱਲਬਾਤ ਹੁੰਦੀ। ਵੇਖੋ ਜੀ, ਤੁਹਾਡਾ ਸੁਭਾਅ ਤੁਹਾਡਾ ਸੁਭਾਅ ਆ, ਤੁਸੀਂ ਆਪਣੇ ਦਿਮਾਗ ਨਾਲ ਸੋਚਦੇ ਜੇ ਵੀ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਾਰਿਆਂ ਨੂੰ ਪਿਆਰ ਦੀ ਨਿਗਾਹ ਨਾਲ ਵੇਖਦੇ ਹਾਂ ਅਤੇ ਸ਼ਾਇਦ ਸਾਰੀ ਦੁਨੀਆ ਵੀ ਸਾਡੇ ਨਾਲ ਪਿਆਰ ਦੀ ਨਿਗਾਹ ਨਾਲ ਵੇਖੇ।
ਹਾਂਜੀ
ਇਹ ਭਾਜੀ ਤੁਸੀਂ ਆਪਣਾ ਫਰਜ਼ ਆ, ਤੁਸੀਂ ਨਿਭਾਈ ਜਾਓ। ਇਹ ਦੁਨੀਆ ਤੋਂ ਐਕਸੈਪਟ ਕਰਨ ਦਾ ਕੋਈ ਮਤਲਬ ਨਹੀਂ, ਤੁਸੀਂ ਆਪਣੀ ਖੇਡ ਖੇਡੋ, ਠੀਕ ਆ। ਜੇ ਕੋਈ ਦਿੰਦਾ ਵਧਾਈ ਠੀਕ ਹੈ, ਨਹੀਂ ਦਿੰਦਾ ਨਾ ਦੇਵੇ, ਤੁਸੀਂ ਆਪਣਾ ਸ਼ੌਂਕ ਕਰੋ। ਅਤੇ ਕਬੂਤਰਬਾਜੀ ਨੂੰ ਚਲੋ ਬਹੁਤ ਵਧੀਆ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਕਿ ਬਹੁਤ ਤਗੜੀ ਕਬੂਤਰਬਾਜੀ ਕਰ ਰਹੇ ਜੇ ਅਤੇ ਕੁਝ ਕੁ ਸਾਲਾਂ ਦੇ ਵਿੱਚ ਤੁਹਾਡੀ ਛੱਤ ਜਿਹੜੀ ਬੜੀ ਵਧੀਆ ਉੱਭਰ ਕੇ ਆ ਰਹੀ ਹੈ। ਅਤੇ ਮੈਂ ਆਸ ਕਰਦਾ ਵੀ ਚਲੋ ਤੁਹਾਡੀ ਹੋਰ ਅਗਾਂਹ ਮਤਲਬ ਇੱਦਾਂ ਹੀ ਛੱਤ ਜਿਹੜੀ ਅਗਾਂਹ ਵੱਧਦੀ ਰਹੇ। ਅਤੇ ਬਾਕੀ ਆਹ ਨਿੱਕੀਆਂ ਮੋਟੀਆਂ ਭਾਜੀ, ਜਦੋਂ ਬੰਦਾ ਤੁਹਾਨੂੰ ਪਤਾ ਚੜ੍ਹਾਈ ਵੱਲ ਨੂੰ ਹੁੰਦਾ ਤਾਂ ਨਿੱਕੇ ਮੋਟੀਆਂ ਗੱਲਾਂ ਜਿਹੜੀਆਂ ਨਾ ਰ- ਜਿਹੜੇ ਰੋੜੇ ਬਣਦੇ ਆ ਰਾਹ ਦੇ ਵਿੱਚ, ਇਹ ਚੀਜ਼ਾਂ ਨੂੰ ਪਿੱਛੇ ਹਟ ਕੇ ਅਤੇ ਆਪਣੀ ਚਾਲ ਚੱਲਣੀ ਚਾਹੀਦੀ ਆ। ਇਹ ਤੁਹਾਡੇ ਵੱਡਾ ਭਰਾ ਸਮਝ ਕੇ ਤੁਸੀਂ ਇੱਕ ਲਾ ਲਓ ਵੀ ਤੁਹਾਨੂੰ ਨਸੀਹਤ ਆ, ਕਿਉਂਕਿ ਕਬੂਤਰਬਾਜੀ ਇਹ ਅੱਜ ਦੀ ਨਹੀਂ ਵੀ ਅੱਜ ਕਰ ਲਈ ਅਤੇ ਕੱਲ੍ਹ ਛੱਡ ਦੇਣੀ ਆ। ਅਤੇ ਇਹ ਕਬੂਤਰਬਾਜੀ ਆਪਾਂ ਤੁਸੀਂ ਵੀ ਬਾਰਾਂ ਚੌਦਾਂ ਸਾਲਾਂ ਤੋਂ ਕਰਦੇ ਆ ਰਹੇ ਜੇ, ਅਗਾਂਹ ਵੀ ਚੱਲਣੀ ਆ, ਠੀਕ ਨਹੀਂ? ਅਤੇ ਆਪਾਂ ਤਾਂ ਇਹੋ ਪਿਆਰ ਦਾ ਸੁਨੇਹਾ ਦੇਵਾਂਗੇ ਸਾਰਿਆਂ ਨੂੰ ਵੀ ਚਲੋ ਸਾਰੇ ਇੱਕ ਦੂਜੇ ਨਾਲ ਪਿਆਰ ਦੇ ਨਾਲ ਕਬੂਤਰਬਾਜੀ ਕਰਨ ਅਤੇ ਲਾਗ ਡਾਟ ਤੋਂ ਬਿਨਾਂ ਕਬੂਤਰਬਾਜੀ ਦੇ ਵਿੱਚ ਅਗਾਂਹ ਵਧਣ ਅਤੇ ਇੱਕ ਦੂਜੇ ਦੇ ਲੱਤਾਂ ਖਿੱਚਣ ਨਾਲੋਂ ਚੰਗਾ ਵੀ ਇਕੱਠੇ ਹੋ ਕੇ ਜਦੋਂ ਵੱਖਰੇ ਵੱਖਰੇ ਟੂਰਨਾਮੈਂਟ ਕਰਾਉਂਦੇ, ਇਕੱਠੇ ਹੋ ਕੇ ਇੱਕ ਟੂਰਨਾਮੈਂਟ ਵਧੀਆ ਕਰਵਾ ਲਓ, ਉਹ ਵੀ ਚੀਜ਼ਾਂ ਚਲੋ ਵਧੀਆ। ਆਪਾਂ ਤਾਂ ਬੜੇ ਸੀਜ਼ਨ ਤੋਂ ਗੱਲਾਂ ਕਰਦੇ ਆ ਰਹੇ ਹਾਂ, ਬਾਕੀ ਕਰਦੇ ਹਾਂ ਹੋਰ ਕੋਈ ਪ੍ਰਭ ਵੀਰ ਜੀ ਨਾਲ ਗੱਲ। ਹੁਣ ਚਾਹ ਆ ਗਈ ਹੈ ਅਤੇ ਚਾਹ ਪੀਂਦੇ ਹਾਂ, ਠੀਕ ਹੈ ਜੀ। ਅਤੇ ਗੋਪੀ ਵੀਰ ਸਾਡਾ ਚਾਹ ਲੈ ਕੇ ਆਇਆ ਆ ਅਤੇ ਫਿਰ ਤੁਹਾਨੂੰ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਜੀ। ਅਤੇ ਹਾਂਜੀ ਪ੍ਰਭ ਭਾਜੀ, ਜਿਹੜਾ ਤੁਹਾਡੇ ਮਤਲਬ ਨਾਮ ਆਏ ਆ ਸਾਰੇ ਹੀ, ਅਤੇ ਇਹਦੇ ਬਾਰੇ ਦੱਸਣਾ ਵੀ ਕਿੰਨਾ ਕਿੰਨਾ ਦਾ ਸਾਰਿਆਂ ਦਾ ਯੋਗਦਾਨ ਆ, ਠੀਕ ਹੈ ਜੀ, ਅਤੇ ਕਿੱਦਾਂ ਅਚੀਵਮੈਂਟ ਕਿੱਦਾਂ ਆਪਣਾ ਤੁਸੀਂ ਪਾਈ ਹੈ ਜਿਹੜੀ, ਇਹਦੇ ਬਾਰੇ ਥੋੜ੍ਹੀ ਜਿਹੀ ਦੱਸਣੀ ਨੌਲੇਜ।
ਹਾਂਜੀ। ਤਕਰੀਬਨ ਭਾਜੀ ਜਿਹੜੇ ਆਪਣੇ ਆਪਣੇ ਭਰਾ ਆ, ਜਿਹੜੇ ਸੱਜਣ ਆ ਆਪਣੇ ਖਾਸ ਜਿਹੜੇ ਨਾਲ ਆ, ਉਹ ਆਪਣੇ ਉਹੀ ਮੁਲਸਮੀਆਂ ਕਰਦੇ ਜੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਅਤੇ ਉਹੀ ਆਪਣੇ ਮਤਲਬ ਕਿ ਖਾਸ ਸੱਜਣ ਆ ਅਤੇ ਉਹ ਉਹਨਾਂ ਦਾ ਬੜਾ ਧੰਨਵਾਦ ਆ ਉਹਨਾਂ ਦਾ, ਮੁਲਸਮੀ ਜਿਹੜੇ ਕਰਨ ਜਾਂਦੇ ਜਿਹੜੇ।
ਠੀਕ ਹੈ ਜੀ।
ਹਾਂਜੀ
ਅਤੇ ਬਿਲਕੁਲ ਜੀ, ਇਹਨਾਂ ਦਾ ਬਣਦਾ ਵੀ ਆ ਮੁਨਸਬੀ ਜਿਹੜੇ ਵੀਰ ਕਰਨ ਜਾਂਦੇ ਆ, ਇਹ ਮੁਨਸਬੀਆ ਜਾਂਦੇ ਤਾਂ ਤਾਂ ਹੀ ਕੋਈ ਬੰਦਾ ਦਾ ਜਿਹੜਾ ਪ੍ਰਾਈਜ਼ ਕੋਈ ਜਾਂਦਾ। ਇਹਨਾਂ ਦਾ ਬਹੁਤ ਬਹੁਤ ਐਪਰੀਸ਼ੀਏਟ ਆ ਅਤੇ ਮੇਰੇ ਵੱਲੋਂ ਵੀ ਜਿਹੜਾ ਮੁਨਸਬੀਆਂ ਕਰਦੇ ਇਹਨਾਂ ਲਈ ਬਹੁਤ ਬਹੁਤ ਮਤਲਬ ਕਲੈਪਿੰਗ ਹੈ ਜੀ, ਐਪਰੀਸ਼ੀਏਟ ਆ ਜੀ। ਅਤੇ ਪ੍ਰਭ ਭਾਜੀ ਕ ਹੋ ਗਿਆ ਆਪਣਾ ਹਨੇਰਾ, ਅਤੇ ਹੁਣ ਕਬੂਤਰ ਜਿਹੜੇ ਜੋੜਿਆਂ ਵਾਲੇ ਆ ਉਹ ਤਾਂ ਹੁਣ ਆਪਾਂ ਕਿ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ, ਠੀਕ ਹੈ ਜੀ।
ਹਾਂਜੀ। ਕੋਈ ਗੱਲ ਨਹੀਂ ਭਾਜੀ, ਉੱਥੇ ਦਿਖਾ ਦਾਂਗੇ।
ਅਤੇ ਜਿਹੜੀ ਚਲੋ ਆਪਣੇ ਸੱਜਣ ਥੋੜ੍ਹੇ ਜਿਹੇ ਹੋ ਗਏ ਸੀ ਲੇਟ ਆਉਣ ਤੋਂ, ਅਤੇ ਆਪਾਂ ਜਿਹੜੀ ਕਬੂਤਰਾਂ ਦੀ ਵੀਡੀਓ ਸੀ ਉਹ ਆਪਾਂ ਪਹਿਲਾਂ ਬਣਾ ਲਈ ਹੋਈ ਸੀ, ਥੋੜ੍ਹੇ ਚਾਨਣ ਦੇ ਵਿੱਚ ਆਪਾਂ ਜਿਹੜੇ ਉੱਡੇ ਹੋਏ ਕਬੂਤਰਾਂ ਦੀ ਵੀਡੀਓ ਬਣਾ ਲਈ, ਉਹ ਆਪਾਂ ਹੁਣ ਨੈਕਸਟ ਵਿੱਚ ਕਰਾਂਗੇ।
ਹਾਂਜੀ।
ਅਤੇ ਜਿਹੜਾ ਹੁਣ ਪ੍ਰਭ ਵੀਰ ਨੂੰ ਮੋਟਰਸਾਈਕਲ ਮਿਲਿਆ ਆ, ਠੀਕ ਹੈ ਜੀ, ਅਤੇ ਉਹਦਾ ਵੀ ਤੁਹਾਨੂੰ ਨਾਲ ਦਿਖਾਉਂਦੇ, ਜਿਹੜੇ ਇਹਨੇ ਪ੍ਰਾਈਜ਼ ਕੱਪ ਵਿਨ ਕੀਤੇ ਆ ਉਹਨਾਂ ਦੀ ਵੀ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਆ ਦਿਖਾਉਂਦੇ ਆ, ਠੀਕ ਹੈ ਜੀ। ਅਤੇ ਹੋਰ ਕੁਝ ਤੁਸੀਂ ਕਹਿਣਾ ਚਾਹੋ ਮੇਰੇ ਵੀਵਰਸ ਨੂੰ? ਠੀਕ ਹੈ ਜੀ।
ਮੈਂ ਭਾਜੀ ਇਹੀ ਸਾਰਿਆਂ ਨੂੰ ਕਹਿੰਦਾ, ਜਿਹੜੇ ਬੰਦੇ ਸ਼ੌਂਕ ਕਰਦੇ ਆ ਵੀ ਆਪਣੇ ਉਸਤਾਦ ਦੀ ਰਹਿਣ ਰਮਾਈ ਹੇਠ ਰਹੋ, ਜੋ ਕੁਛ ਦੱਸਣਾ ਉਸਤਾਦ ਨੇ ਤੁਹਾਨੂੰ ਦੱਸਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਹੋਰ ਕਿਸੇ ਨੇ ਕੁਛ ਨਹੀਂ ਤੁਹਾਨੂੰ ਦੱਸਣਾ ਜੀ। ਠੀਕ ਹੈ ਜੀ, ਇਹ ਨਹੀਂ ਇੱਥੇ ਸਿਸਟਮ ਇਹ ਆ ਵੀ ਚੇਲਾ ਕਿਸੇ ਦਾ ਜਾਣ ਕੇ ਬੰਦੇ ਦਿਆ ਹੁੰਦਾ ਕਿ ਹੋਰ ਉਸਤਾਦ ਨਾਲ ਤੁਰਨ ਦਿਆ ਹੁੰਦਾ ਉਹ।
ਬਿਲਕੁਲ ਜੀ।
ਅਤੇ ਇਹ ਆ ਵੀ ਜਿੱਥੋਂ ਆਪਾਂ ਆਪਣੇ ਉਸਤਾਦ ਕੋਲ ਰਵਾਂਗੇ, ਉਸਤਾਦ ਦੇ ਨਾਲ ਲੱਗ ਕੇ ਰਵਾਂਗੇ ਕੋਈ ਦੋ ਚਾਰ ਪੰਜ ਸਾਲ, ਭਾਜੀ ਆਪੇ ਕੋਈ ਨਾ ਕੋਈ ਨੇ ਦੱਸਣਾ ਦੱਸਣਾ ਉਹਨੇ।
ਬਿਲਕੁਲ ਜੀ।
ਹੁਣ ਅਸੀਂ ਆ ਅਸੀਂ ਸਾਡੇ ਬੋਬੀ ਉਸਤਾਦ ਹੋਣਾ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਠੀਕ ਹੈ ਜੀ, ਉਹਨਾਂ ਦਾ ਆਪਾਂ ਨੂੰ ਮੇਰੇ ਹਿਸਾਬ ਨਾਲ ਛੇ ਸੱਤ ਸਾਲ ਚੱਲੇ ਜੇ, ਉਹਨਾਂ ਦਾ ਪੂਰਾ ਆਪਣੇ ਮਤਲਬ ਕਿ ਸਿਰ 'ਤੇ ਹੱਥ ਆ ਉਹਨਾਂ ਦਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਜਿਹੜੀ ਕੋਈ ਗੱਲਬਾਤ ਕੋਈ ਵੀ ਆਪਾਂ ਉਹਨਾਂ ਨੂੰ ਮਿਲ ਕੇ ਪੁੱਛੀ ਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹ ਸੀ ਪ੍ਰਭ ਵੀਰ ਨਾਲ ਜਿਹੜੀ ਅੱਜ ਗੱਲਬਾਤ ਕੀਤੀ ਆ, ਠੀਕ ਹੈ ਜੀ। ਤੇ ਹੁਣ ਇਹਨਾਂ ਦੇ ਸੈਕਿੰਡ ਪਾਰਟ ਵਿੱਚ ਤੁਹਾਨੂੰ ਉੱਡੇ ਹੋਏ ਕਬੂਤਰਾਂ ਦੀ ਵੀਡੀਓ ਦਿੰਦੇ ਆ ਜੀ, ਤੇ ਬਣੇ ਰਹੋ ਨੈਕਸਟ ਵੀਡੀਓ ਤੱਕ।